ਇਹ ਕੀ ਇਹਨਾਂ ਦੀ ਅਸਲ ਕਾਸਟ ਕੀ ਹੈਗੀ ਹੈ?
ਇਹਨਾਂ ਦੀ ਅਸਲ ਕਾਸਟ, ਇਹ ਮੇਰੇ ਕੋਲ ਸਟੂਡੈਂਟ ਰਹੇ ਨੇ, ਮੇਰੇ ਕੋਲ ਪੜ੍ਹਿਆ ਵੀ ਹੋਇਆ ਹੈ ਤੇ ਇਹ ਅਸਲ ਜਾਤੀ ਦੀ ਰਾਏ ਸਿੱਖ ਹੈਗੀ ਹੈ।
ਤੇ ਸਰਟੀਫਿਕੇਟ ਤੇ ਇਹਨਾਂ ਨੇ ਕੀ ਮੈਂਸ਼ਨ?
ਸਰਟੀਫਿਕੇਟ ਦੇ ਸਿਰਕੀ ਬੰਦ।
ਤੇ ਇਹ ਕਿਉਂ ਕੀਤਾ ਹੈ, ਕੀ ਕਾਰਨ ਮੰਨਦੇ ਹੋ?
ਇਹ ਉਸ ਵੇਲੇ BC ਦੇ ਵਿੱਚ ਸੀ ਤੇ BC ਦੇ ਵਿੱਚ ਘੱਟ ਫਾਇਦਾ ਹੁੰਦਾ ਸੀ, ਸਿਰਫ 5% ਰਿਜ਼ਰਵੇਸ਼ਨ ਹੈਗੀ ਸੀ, SC ਦੇ ਵਿੱਚ 25% ਹੈਗੀ ਸੀ ਤੇ ਇਹਨਾਂ ਨੇ ਜਿਹੜਾ ਸੀ ਵੀ ਉਹ ਆਪਦੀ ਜਾਤੀ ਜਿਹੜੀ ਸੀ ਉਸ ਨੂੰ ਰਿਕਾਰਡ ਦੇ ਵਿੱਚ ਭੰਨ ਤੋੜ ਕਰਕੇ ਤੇ ਇਹਨਾਂ ਨੇ ਇਹ ਰਿਕਾਰਡ ਦੇ ਵਿੱਚ ਭੰਨ ਤੋੜ ਵੀ ਇਹਨਾਂ ਨੇ ਬਾਅਦ ਚ ਕੀਤੀ। ETT ਦੀ ਐਡਮਿਸ਼ਨ ਤੋਂ ਬਾਅਦ ਮੇਬੀ ਕੋਈ ਇਨਕੁਆਇਰੀਆਂ ਹੋਈਆਂ ਹੋਣਗੀਆਂ, ਉੱਥੇ ਇਹਨਾਂ ਨੇ ਕੋਈ ਰਿਕਾਰਡ ਜਿਹੜਾ ਸੀ ਭੰਨ ਤੋੜ ਕਰਕੇ ਪੇਸ਼ ਕਰਤਾ ਤੇ ਡਿਪਾਰਟਮੈਂਟ ਨੂੰ ਮੂਰਖ ਬਣਾਇਆ ਇਹਨਾਂ।
ਸੁਰੇਸ਼ ਕੁਮਾਰ ਨੇ ਮੇਰੇ ਤੇ ਦੋਸ਼ ਲਾਇਆ, ਮੈਂ ਆਪਣੇ ਸਕੂਲੀ ਰਿਕਾਰਡ ਦੇ ਵਿੱਚ ਜਾਤੀ ਵਾਲੇ ਕਾਲਮ ਦੇ ਵਿੱਚ ਮੈਂ ਰਾਏ ਸਿੱਖ ਕੱਟ ਕੇ ਤੇ ਉੱਥੇ ਸਿਰਕੀ ਬੰਦ ਕੀਤਾ ਹੈ। ਵਾਸਤਵ ਦੇ ਵਿੱਚ ਜਿਹੜੀ ਮੈਨੂੰ ਦੋ ਸੂਚੀ ਜਾਰੀ ਕੀਤੀ ਗਈ ਹੈ ਜੀ, ਉਹਦੇ ਵਿੱਚ ਮੇਰੇ ਸਕੂਲ ਦਾ ਨਾਮ ਉਹਨਾਂ ਨੇ ਪਹਿਲਾਂ ਹੀ ਗਲਤ ਕਰਕੇ ਲਿਖਿਆ ਹੈ। ਗਲਤੀ ਕਿਸੇ ਕੋਲ ਵੀ ਹੋ ਸਕਦੀ ਹੈ। ਇਸ ਦੋ ਸੂਚੀ ਵਿੱਚ DPI ਵੱਲੋਂ ਜਿਹੜਾ ਮੈਨੂੰ ਆਰਡਰ ਮਿਲਿਆ ਹੈ, ਧਿਆਨ ਨਾਲ ਦੇਖੋ ਜੀ, ਇਹ ਪੇਜ ਹੈ ਦੋ ਸੂਚੀ ਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡੇ ਲਿਖਿਆ ਹੈ ਜੀ। ਅਗਲੇ ਪੇਜ ਤੇ ਵੀ ਇਹ ਲਿਖਿਆ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡੇ।
ਗੁਰਨਾਮ ਸਿੰਘ ਦਾ ਵੀ ਜਿਹੜਾ ਬਿਆਨ ਆਪਾਂ ਲਾਂਗੇ, ਪਰ ਗੁਰਨਾਮ ਸਿੰਘ ਨੇ ਤੁਹਾਡੇ ਤੇ ਵੀ ਕੁਝ ਐਕਸ਼ਨ ਲਿਆ ਸੀ ਜਿਹਦੇ ਕਰਕੇ ਤੁਸੀਂ ਸਸਪੈਂਡ ਹੋ ਗਏ ਸੀ। ਹੁਣ ਜਿਹੜਾ ਹੈ ਉਹਦਾ ਬਦਲਾ ਲੈਣ ਦੇ ਲਈ ਤੁਸੀਂ ਅਟੈਕ ਤਾਂ ਨਹੀਂ
ਇਹ ਨਹੀਂ, ਮੈਂ ਬਦਲਾ ਲੈਣ ਲਈ ਨਹੀਂ ਹੈ। ਜਿੱਧਰੇ ਕਿਧਰੇ ਵੀ ਕੋਈ ਮਤਲਬ ਕਿ ਇਨਡਿਸਿਪਲਨ ਕਹਿ ਲਓ, ਜਿੱਥੇ ਕਿੱਥੇ ਕੋਈ ਘਪਲੇਬਾਜ਼ੀ ਕਹਿ ਲਓ, ਇਸ ਤਰ੍ਹਾਂ ਦਾ ਮੈਟਰ ਆਉਂਦਾ ਹੈਗਾ ਤਾਂ ਉੱਥੇ ਪਬਲਿਕ ਨੂੰ ਰਾਈਟ ਹੈਗਾ, ਇਹਦੇ ਕੋਲ ਰਾਈਟ ਸੀ ਵੀ ਉਹ ਮੇਰੀ ਕੰਪਲੇਂਟ ਕਰ ਸਕਦਾ ਸੀ ਤੇ ਇਹਨੇ ਕੀਤੀ ਵੀ ਹੈ ਨਾ। ਲੇਕਿਨ ਇਨਕੁਆਇਰੀ ਨੂੰ ਰੋਕਣਾ, ਮੇਰੇ ਤੇ ਕੇਸ ਕਰਨਾ ਵੀ ਇਨਕੁਆਇਰੀ ਨਹੀਂ ਹੋਣ ਦੇਣੀ, ਮੈਂ ਫਲਾਣੇ ਨੂੰ ਵੇਖ ਲਾਂਗਾ, ਫਲਾਣੇ ਨੂੰ ਵੇਖ ਲਾਂਗਾ, ਇਹ ਚੀਜ਼ ਗਲਤ। ਮੈਂ ਇਨਕੁਆਇਰੀ ਫੇਸ ਕੀਤੀ।
5% ਤੇ 25% ਕਰਕੇ ਜਿਹੜਾ ਹੈ ਤੁਸੀਂ ਕਟਿੰਗ ਕੀਤੀ ਹੈ, ਉਹ ਵੀ ਤੁਹਾਡੇ ਤੇ ਇਲਜ਼ਾਮ ਲੱਗਿਆ ਜਾਤੀ ਸਰਟੀਫਿਕੇਟ ਤੇ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਵਾਸਤਵ ਦੇ ਵਿੱਚ ਜੀ ਰਾਏ ਸਿੱਖ ਮਹਾਤਮ ਤੇ ਸਿਰਕੀ ਬੰਦ ਇੱਕੋ ਹੀ ਕਾਸਟ ਹੈ। ਇਹ ਵੀ ਮੇਰੇ ਕੋਲ ਇੱਕ ਇੱਥੇ ਲੈਟਰ ਤੁਹਾਨੂੰ ਹੁਣੇ ਮੈਂ ਦਿਖਾਣਾ ਚਾਹਾਂਗਾ ਤੇ ਇਹ ਤਾਂ ਸਰਕਾਰ ਦੇ ਲੈਟਰ ਨੂੰ ਵੀ ਕਹਿੰਦਾ ਕਿ ਜਾਲੀ ਆ। ਅਸਲ ਵਿੱਚ ਉਸ ਟਾਈਮ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀ BC caste ਹੈਗੀ ਹੈ ਉਹਨੂੰ 5% ਹੀ ਕੋਟਾ ਮਿਲਦਾ ਤੇ SC ਨੂੰ 25% ਕੋਟਾ ਮਿਲਦਾ ਹੈ। ਪਰ ਮੈਂ ਤਾਂ ਸ਼ੁਰੂ ਤੋਂ ਹੀ SC ਵਿੱਚ ਸਿਰਕੀ ਬੰਦ ਹਾਂ ਤੇ ਰਾਏ ਸਿੱਖ ਜਿਹੜੇ ਆ ਉਹ ਵੀ SC ਵਿੱਚ ਹੀ ਆਉਂਦੇ ਨੇ।
ਗੁਰਨਾਮ ਜੀ, ਅਸੀਂ ਤੁਹਾਡਾ ਪੱਖ ਵੀ ਸੁਣਿਆ, ਸੁਰੇਸ਼ ਜੀ ਨੇ ਵੀ ਤੁਹਾਡੇ ਤੇ ਕਈ ਐਲੀਗੇਸ਼ਨ ਲਾਏ, ਇਲਜ਼ਾਮ ਲਗਾਏ, ਤੁਸੀਂ ਉਹਨਾਂ ਦਾ ਜਵਾਬ ਦਿੱਤਾ। ਅੱਜ ਤੁਸੀਂ ਸਾਰੇ ਪ੍ਰੂਫ ਲੈ ਕੇ ਇੱਥੇ ਪਹੁੰਚੇ ਹੋ, ਸਾਰੇ ਪ੍ਰੂਫ ਤੁਸੀਂ ਦਿਖਾਏ ਵੀ। ਜੇ ਇਸੇ ਮਸਲਿਆਂ ਦੇ ਵਿੱਚ ਆਪਾਂ ਉਲਝੇ ਰਹੇ ਤੇ ਨੁਕਸਾਨ ਤਾਂ ਬੱਚਿਆਂ ਦਾ ਹੀ ਹੈ। ਕੀ ਆਪਾਂ ਬੱਚਿਆਂ ਨੂੰ ਪੜ੍ਹਾਵਾਂਗੇ, ਕੀ ਸਿੱਖਿਆ ਦੇਵਾਂਗੇ? ਕਿਉਂਕਿ ਬੱਚਿਆਂ ਨੇ ਆਪਣੇ ਕੋਲ ਹੀ ਸਿੱਖਣਾ ਹੁੰਦਾ ਹੈ। ਔਰ ਜੇਕਰ ਸਕੂਲ ਦੀ ਪ੍ਰਿੰਸੀਪਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਗਾਏ, ਉਹ ਵੀ ਉਲਝ ਗਏ, ਤੁਸੀਂ ਉਹਨਾਂ ਦੇ ਜਵਾਬ ਦੇਣ 'ਚ ਉਲਝ ਗਏ ਤੇ ਬੱਚਿਆਂ ਦਾ ਕੀ ਕਸੂਰ? ਜਿਹੜਾ ਆਪਾਂ ਆਪਸ ਵਿੱਚ ਹੀ ਭਿੜੀ ਜਾਵਾਂਗੇ ਤੇ ਬੱਚੇ ਕਿੱਥੋਂ ਆਪਣੇ ਕੋਲ ਸਿੱਖਿਆ ਲੈਣਗੇ? ਕਿਉਂਕਿ ਜਿਹੜਾ ਟੀਚਰ ਨੂੰ ਇੱਕ ਮੋਮਬੱਤੀ ਕਿਹਾ ਹੈ, ਖੁਦ ਜਲ ਕੇ ਜਿਹੜਾ ਬੱਚਿਆਂ ਨੂੰ ਰੋਸ਼ਨੀ ਦਿੰਦਾ ਹੈ। ਇਸ ਬਾਰੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਇਹਨਾਂ ਦੀ ਇਹ ਮੰਗ ਕਰਦਾ ਜੀ, ਇਹ ਵੀ ਇਹਨਾਂ ਤੇ ਜਿਹੜੇ ਦੋਸ਼ ਲੱਗੇ ਨੇ, ਇੱਕ ਤਾਂ ਰਿਕਾਰਡ ਦਾ ਭੰਨ ਤੋੜ ਦਾ ਲੱਗਿਆ, ਉਹ ਸਿੱਧੀ 420 ਇਹਦੇ 'ਚ 420 ਦਾ ਕੇਸ ਬਣਦਾ ਹੈ। ਦੂਜਾ ਮਤਲਬ ਜਾਅਲੀ ਰਿਕਾਰਡ ਤਿਆਰ ਕਰਕੇ ਤੇ ਹਾਇਰ ਐਜੂਕੇਸ਼ਨ ਲੈਣਾ, ਸਰਵਿਸ ਬੁੱਕ ਦੇ ਉੱਤੇ ਐਂਟਰੀ ਨਾ ਕਰਾਉਣਾ, ਇਹ ਵਿਭਾਗ ਦੇ ਨਾਲ ਚੀਟਿੰਗ ਹੈਗੀ ਹੈ, ਇਹ ਵੀ 420 ਦਾ ਬਣਦਾ ਹੈ। ਤੇ ਜੇਕਰ ਇੰਨੇ ਗੰਭੀਰ ਦੋਸ਼ ਹੈਗੇ ਨੇ, ਤਾਂ ਇੰਨੇ ਗੰਭੀਰ ਦੋਸ਼ਾਂ ਦੇ ਵਿੱਚ ਵੀ ਜੇਕਰ ਉਹ ਬੰਦਾ ਸਰਵਿਸ ਕਰਕੇ ਤਨਖਾਹ ਲੈਂਦਾ ਰਵੇ, ਤਾਂ ਜਿਹੜਾ ਬੱਚਿਆਂ ਦਾ ਜਿਹੜਾ ਵਰਗ ਹੈਗਾ, ਕਿਉਂਕਿ ਹੁਣ ਚਾਰਜ ਸ਼ੀਟ ਦਾ ਮਤਲਬ ਇਹ ਦੋਸ਼ੀ ਹੋ ਗਿਆ ਹੈ। ਤੇ ਦੋਸ਼ੀ ਅਧਿਆਪਕ ਤੋਂ ਬੱਚੇ ਕੀ ਸਿੱਖਣਗੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਇੰਨਾ ਹੀ ਨਹੀਂ, ਜਦੋਂ ਇਹ ਸੁਰੇਸ਼ ਕੁਮਾਰ ਜੀ ਸਸਪੈਂਡ ਹੋਏ ਸੀ ਤਾਂ ਇਹ ਕਹਿੰਦੇ ਨੇ ਮੈਂ ਬਰੀ ਹੋਇਆ। ਬਿਲਕੁਲ, ਇਹ ਬਿਲਕੁਲ ਝੂਠ ਬੋਲਦੇ ਨੇ। ਉਹਦੀ ਇੱਕ ਕਾਪੀ ਮੈਂ ਦਿਖਾਣਾ ਜ਼ਰੂਰ ਚਾਹੁੰਦਾ, ਜਿਹਦੇ ਵਿੱਚ ਉਹਨਾਂ ਨੂੰ ਦੋਸ਼ ਮੁਕਤ ਨਹੀਂ ਕੀਤਾ ਗਿਆ।
ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV. ਗੁਰੂਹਰਸਹਾਏ ਦੇ ਸਰਕਾਰੀ ਸੀਨੀਅਰ ਗਰਲਜ਼ ਸਕੂਲ ਦੇ ਵਿੱਚ ਗੁਰਨਾਮ ਸਿੰਘ ਮਾਸਟਰ ਤੇ ਜਿਹੜਾ ਹੈ ਚਾਰਜ ਸ਼ੀਟ ਜਿਹੜੀ ਹੈ ਜਾਰੀ ਹੋਈ ਹੈ ਤੇ ਕਿਸ ਬੇਸ ਤੇ ਹੋਈ ਹੈ, ਕਿਉਂ ਹੋਈ ਹੈ, ਕਿੰਨਾਂ ਵੱਲੋਂ ਇਨਕੁਆਇਰੀ ਕੀਤੀ ਗਈ ਹੈ। ਸਾਡੇ ਨਾਲ ਜਿਹੜੇ ਹੈ ਪ੍ਰਿੰਸੀਪਲ ਹੈਗੇ ਹੈ, ਲੜਕੇ ਜਿਹੜੇ ਹੈ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ, ਕੀ ਮਸਲਾ ਹੈਗਾ ਇਹ ਗੁਰਨਾਮ ਸਿੰਘ ਤੇ ਚਾਰਜ ਸ਼ੀਟ ਜਾਰੀ ਕਿਸ ਬੇਸ ਤੇ ਹੋਈ ਹੈ, ਕੀ ਕਾਰਨ ਮੰਨਦੇ ਹੋ?
ਗੁਰਨਾਮ ਸਿੰਘ ਦੇ ਬਾਰੇ ਮੈਨੂੰ ਕੁਝ ਕੁ ਜਾਣਕਾਰੀ ਮਿਲੀ ਸੀ ਵੀ ਇਹ ਅਧਿਆਪਕ ਜਾਅਲੀ ਸਰਟੀਫਿਕੇਟ ਬਣਾ ਕੇ ਐਸਸੀ ਦਾ, ਜਦੋਂ ਕਿ ਇਹਨਾਂ ਨੂੰ ਉਸ ਸਮੇਂ ਐਸਸੀ ਕਾਸਟ ਦਾ ਸਟੇਟਸ ਵੀ ਨਹੀਂ ਮਿਲਿਆ ਹੋਇਆ ਸੀ, ਤੇ ਇਸ ਨੇ ਈਟੀਟੀ ਦਾ ਕੋਰਸ ਕੀਤਾ। ਈਟੀਟੀ ਦਾ ਕੋਰਸ ਕੀਤਾ ਤੇ ਕੁਝ ਕੁ ਮੈਨੂੰ ਜਿਹੜੇ ਦਸਤਾਵੇਜ਼ ਮਿਲੇ, ਮੈਂ ਉਹ ਦਸਤਾਵੇਜ਼ ਦੇ ਸਬੰਧ ਦੇ ਵਿੱਚ ਇੱਕ ਆਰਟੀਆਈ ਜਿਹੜੀ ਸੀ ਉਹ ਸੰਬੰਧਿਤ ਸਕੂਲਾਂ ਨੂੰ ਪਾਈ ਜਿੱਥੇ ਪੜ੍ਹਦਾ ਰਿਹਾ। ਉੱਥੇ ਇਸ ਨੇ ਪਹਿਲਾਂ ਹੀ ਲਿਖ ਕੇ ਦੇ ਦਿੱਤਾ ਸੀ ਵੀ ਮੇਰੇ ਨਾਲ ਸੰਬੰਧਿਤ ਜਿਹੜੀ ਕੋਈ ਮੇਰੀ ਜਾਤੀ ਸੂਚਨਾ ਜਿਹੜੀ ਹੈ ਉਹ ਡਿਸਕਲੋਜ਼ ਨਾ ਕੀਤੀ ਜਾਵੇ, ਕਿਸੇ ਵੀ ਸ਼ਿਕਾਇਤ ਕਿਸੇ ਵੀ ਪਰਸਨ ਨੂੰ ਨਾ ਦਿੱਤੀ ਜਾਵੇ। ਤੇ ਜਦੋਂ ਕਿ ਮੈਂ ਤਾਂ ਉਹ ਕਿਸੇ ਦਾ ਬਾਈ ਨੇਮ ਤਾਂ ਉਹ ਆਰਟੀਆਈ ਮੰਗੀ ਨਹੀਂ ਸੀ, ਮੈਂ ਮੰਗੀ ਸੀ ਕੁਲੈਕਟਿਵ ਸੂਚਨਾ ਮੰਗੀ ਸੀ। ਕੁਲੈਕਟਿਵ ਦੇ ਵਿੱਚ ਇਸ ਨੇ ਲਿਖਤੀ ਦੇਤਾ, ਹੋਰ ਤਾਂ ਕਿਸੇ ਨੇ ਕੁਲੈਕਟਿਵ ਦਿੱਤਾ ਨਹੀਂ, ਮਤਲਬ ਲਿਖ ਕੇ ਵੀ ਇਕੱਲੇ ਤੌਰ ਨੇ ਵੀ ਮੇਰੀ ਸੂਚਨਾ ਨਾ ਦਿਓ, ਇਸ ਨੇ ਲਿਖ ਕੇ ਦੇਤਾ। ਮੈਨੂੰ ਸ਼ੱਕ ਪੱਕਾ ਹੋ ਗਿਆ। ਜਦੋਂ ਇਸ ਦੇ ਸਾਰੇ ਦਫ਼ਤਰਾਂ ਦੇ ਵਿੱਚੋਂ ਇਸ ਦੇ ਵੱਲੋਂ ਉੱਤੇ ਰੋਕ ਦਿੱਤਾ ਗਿਆ ਵੀ ਸੂਚਨਾ ਨਾ ਦਿਓ, ਤੇ ਉਸ ਤੋਂ ਬਾਅਦ ਫਿਰ ਮੈਂ ਇਹਦੀ ਇੱਕ ਕੰਪਲੇਂਟ ਪਾਈ ਡਿਪਾਰਟਮੈਂਟ ਨੂੰ ਵੀ ਮੇਰੇ ਕੋਲ ਆਹ ਕੁਝ ਦਸਤਾਵੇਜ਼ ਜਿਹੜੇ ਮੈਨੂੰ ਮਿਲੇ ਨੇ, ਇਹਨਾਂ ਦਸਤਾਵੇਜ਼ਾਂ ਦੇ ਸਬੰਧ ਦੇ ਵਿੱਚ ਇਸ ਦੀ ਦਸਤਾਵੇਜ਼ਾਂ ਦੀ ਜਿਹੜੀ ਅਸਲ ਜਾਂਚ ਹੈ, ਅਸਲ ਸਰਟੀਫਿਕੇਟਾਂ ਤੋਂ ਜਾਰੀ ਮਤਲਬ ਕਰਵਾ ਕੇ ਇਸ ਮਾਮਲੇ ਦੀ ਪੜਤਾਲ ਕਰਕੇ ਤੇ ਵਿਭਾਗ ਇਹਦੇ ਤੇ ਕਾਰਵਾਈ ਕਰੇ।
ਤੁਸੀਂ ਹੁਣ ਇਹ ਕਹਿ ਰਹੇ ਹੋ ਵੀ ਜਾਤੀ ਸਰਟੀਫਿਕੇਟ ਉਹ ਪਹਿਲਾਂ ਬੀਸੀ ਸੀ, ਐਸਸੀ ਜਿਹੜਾ ਹੈ ਆਪਣੀ ਜਾਤੀ ਸਰਟੀਫਿਕੇਟ ਵਰਤ ਰਹੇ ਨੇ, ਜਿਸ ਕਰਕੇ ਜਿਹੜਾ ਉਹਨਾਂ ਨੂੰ ਨੌਕਰੀ ਦੇ ਵਿੱਚ ਵਾਧਾ ਹੋ ਰਿਹਾ ਹੈ ਜਾਂ ਨੌਕਰੀ 'ਚ ਬੈਨੀਫਿਟ ਹੋ ਰਿਹਾ ਹੈ।
1997 ਦੇ ਵਿੱਚ ਇਸ ਨੇ, ਗੁਰਨਾਮ ਸਿੰਘ ਨੇ ETT ਕੀਤੀ ਸੀ, ਉਦੋਂ ਇਸ ਦਾ ਮਤਲਬ ਰਾਏ ਸਿੱਖ ਜਾਤੀ ਜਿਹੜੀ ਸੀ ਉਹ BC ਦੇ ਵਿੱਚ ਆਉਂਦੀ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਵੀ ਪਹਿਲੀ ਜਮਾਤ ਦੇ ਵਿੱਚ ਦਾਖਲਾ ਲਿਆ, ਉਦੋਂ ਇਹਨਾਂ ਨੂੰ ਨਹੀਂ ਪਤਾ ਸੀ, ਅਸਲ ਸਹੀ ਜਾਤੀ ਲਿਖਾਤੀ ਉਹਨਾਂ ਨੇ, ਛੇਵੀਂ ਦੇ ਵਿੱਚ ਵੀ ਲਿਖਾਤੀ, ਨੌਵੀਂ ਦੇ ਵਿੱਚ ਵੀ ਲਿਖਾਤੀ। ਜਦੋਂ ਇਹ ਪਲੱਸ 2 ਕਰਕੇ ਅੱਗੇ ਚਲੇ ਗਏ ਤੇ ਇਹਨਾਂ ਨੂੰ ਇਹ ਲੱਗਿਆ ਵੀ ਅਸੀਂ SC category ਦਾ ਸਰਟੀਫਿਕੇਟ ਬਣਾਈਏ ਤਾਂ ਜੋ ਸਾਡੀ ਐਡਮਿਸ਼ਨ ਜਿਹੜੀ ਹੈ ਆਸਾਨੀ ਨਾਲ ਉੱਥੇ ਹੋ ਜਾਵੇ। ਤੇ ਜੇਕਰ ਅਸਲ ਇਹਦੇ ਜਿਹੜੇ ਰਿਕਾਰਡ ਸੀ, ਇਹਦੇ ਵਿੱਚ ਭੰਨ ਤੋੜ ਕਰਨ ਦੀ ਕੀ ਲੋੜ ਸੀ, ਜੇਕਰ ਇਹ ਸ਼ੁਰੂ ਤੋਂ ਹੀ ਸਿਰਕੀ ਬੰਦ ਹੈਗੇ ਸੀ ਤਾਂ?
ਇਹ ਕੀ ਇਹਨਾਂ ਦੀ ਅਸਲ ਕਾਸਟ ਕੀ ਹੈਗੀ ਹੈ?
ਇਹਨਾਂ ਦੀ ਅਸਲ ਕਾਸਟ, ਇਹ ਮੇਰੇ ਕੋਲ ਸਟੂਡੈਂਟ ਰਹੇ ਨੇ, ਮੇਰੇ ਕੋਲ ਪੜ੍ਹਿਆ ਵੀ ਹੋਇਆ ਹੈ ਤੇ ਇਹ ਅਸਲ ਜਾਤੀ ਦੀ ਰਾਏ ਸਿੱਖ ਹੈਗੀ ਹੈ।
ਤੇ ਸਰਟੀਫਿਕੇਟ ਤੇ ਇਹਨਾਂ ਨੇ ਕੀ ਮੈਂਸ਼ਨ ਕੀਤਾ?
ਸਰਟੀਫਿਕੇਟ ਦੇ ਸਿਰਕੀ ਬੰਦ।
ਤੇ ਇਹ ਕਿਉਂ ਕੀਤਾ ਹੈ, ਕੀ ਕਾਰਨ ਮੰਨਦੇ ਹੋ?
ਇਹ ਉਸ ਵੇਲੇ BC ਦੇ ਵਿੱਚ ਸੀ ਤੇ BC ਦੇ ਵਿੱਚ ਘੱਟ ਫਾਇਦਾ ਹੁੰਦਾ ਸੀ, ਸਿਰਫ 5% ਰਿਜ਼ਰਵੇਸ਼ਨ ਹੈਗੀ ਸੀ, SC ਦੇ ਵਿੱਚ 25% ਹੈਗੀ ਸੀ। ਤੇ ਇਹਨਾਂ ਨੇ ਜਿਹੜਾ ਸੀ ਵੀ ਉਹ ਆਪਦੀ ਜਾਤੀ ਜਿਹੜੀ ਸੀ ਉਸ ਨੂੰ ਰਿਕਾਰਡ ਦੇ ਵਿੱਚ ਭੰਨ ਤੋੜ ਕਰਕੇ ਤੇ ਇਹਨਾਂ ਨੇ ਇਹ ਰਿਕਾਰਡ ਦੇ ਵਿੱਚ ਭੰਨ ਤੋੜ ਵੀ ਇਹਨਾਂ ਨੇ ਬਾਅਦ ਚ ਕੀਤੀ। ETT ਦੀ ਐਡਮਿਸ਼ਨ ਤੋਂ ਬਾਅਦ ਮੇਬੀ ਕੋਈ ਇਨਕੁਆਇਰੀਆਂ ਹੋਈਆਂ ਹੋਣਗੀਆਂ, ਉੱਥੇ ਇਹਨਾਂ ਨੇ ਕੋਈ ਰਿਕਾਰਡ ਜਿਹੜਾ ਸੀ ਭੰਨ ਤੋੜ ਕਰਕੇ ਪੇਸ਼ ਕਰਤਾ ਤੇ ਡਿਪਾਰਟਮੈਂਟ ਨੂੰ ਮੂਰਖ ਬਣਾਇਆ ਇਹਨਾਂ ਨੇ।
ਗੁਰਨਾਮ ਸਿੰਘ ਦਾ ਵੀ ਜਿਹੜਾ ਬਿਆਨ ਆਪਾਂ ਲਾਂਗੇ, ਪਰ ਗੁਰਨਾਮ ਸਿੰਘ ਨੇ ਤੁਹਾਡੇ ਤੇ ਵੀ ਕੁਝ ਐਕਸ਼ਨ ਲਿਆ ਸੀ ਜਿਹਦੇ ਕਰਕੇ ਤੁਸੀਂ ਸਸਪੈਂਡ ਹੋ ਗਏ ਸੀ। ਹੁਣ ਜਿਹੜਾ ਹੈ ਉਹਦਾ ਬਦਲਾ ਲੈਣ ਦੇ ਲਈ ਤੁਸੀਂ ਅਟੈਕ ਤਾਂ ਨਹੀਂ ਕਰ ਰਹੇ?
ਇਹ ਨਹੀਂ, ਮੈਂ ਬਦਲਾ ਲੈਣ ਲਈ ਨਹੀਂ ਹੈ। ਜਿੱਧਰੇ ਕਿਧਰੇ ਵੀ ਕੋਈ ਮਤਲਬ ਕਿ ਇਨਡਿਸਿਪਲਨ ਕਹਿ ਲਓ, ਜਿੱਥੇ ਕਿੱਥੇ ਕੋਈ ਘਪਲੇਬਾਜ਼ੀ ਕਹਿ ਲਓ, ਇਸ ਤਰ੍ਹਾਂ ਦਾ ਮੈਟਰ ਆਉਂਦਾ ਹੈਗਾ ਤਾਂ ਉੱਥੇ ਪਬਲਿਕ ਨੂੰ ਰਾਈਟ ਹੈਗਾ, ਇਹਦੇ ਕੋਲ ਰਾਈਟ ਸੀ ਵੀ ਉਹ ਮੇਰੀ ਕੰਪਲੇਂਟ ਕਰ ਸਕਦਾ ਸੀ ਤੇ ਇਹਨੇ ਕੀਤੀ ਵੀ ਹੈ ਨਾ। ਲੇਕਿਨ ਇਨਕੁਆਇਰੀ ਨੂੰ ਰੋਕਣਾ, ਮੇਰੇ ਤੇ ਕੇਸ ਕਰਨਾ ਵੀ ਇਨਕੁਆਇਰੀ ਨਹੀਂ ਹੋਣ ਦੇਣੀ, ਮੈਂ ਫਲਾਣੇ ਨੂੰ ਵੇਖ ਲਾਂਗਾ, ਫਲਾਣੇ ਨੂੰ ਵੇਖ ਲਾਂਗਾ, ਇਹ ਚੀਜ਼ ਗਲਤ। ਮੈਂ ਇਨਕੁਆਇਰੀ ਫੇਸ ਕੀਤੀ, ਭਾਵੇਂ ਇਹਨੇ ਸ਼ਿਕਾਇਤ ਮੇਰੀ ਕੀਤੀ ਸੀ, ਇਨਕੁਆਇਰੀ ਫੇਸ ਕੀਤੀ ਤੇ ਇਹਦੇ ਜਿੰਨੇ ਵੀ ਇਹਨੇ ਦੋਸ਼ ਲਾਏ ਸੀ ਉਹ ਸਾਰੇ ਦੇ ਸਾਰੇ ਮੈਂ ਬਰੀ ਹੋਇਆ ਤੇ ਮੈਂ ਬਹਾਲ ਹੋਇਆ ਡਿਪਾਰਟਮੈਂਟ ਦੇ ਵਿੱਚ ਹੈਗਾ ਜਿਹੜਾ। ਉਲਟਾ ਦਾ ਵੀ ਜਿਹੜਾ ਮੇਰੀ ਅਕਸ ਉਹ ਜਿੰਨਾ ਖਰਾਬ ਹੋਇਆ ਉਸ ਵੇਲੇ, ਉਹ ਇਸ ਬੰਦੇ ਦੀ ਗਲਤ ਸ਼ਿਕਾਇਤ ਕਰਕੇ ਹੋਇਆ, ਕਿਉਂ ਸ਼ਿਕਾਇਤ ਹੀ ਗਲਤ ਸੀ ਇਹਦੀ।
ਮਤਲਬ ਤੁਸੀਂ ਬਿਲਕੁਲ ਸਹੀ ਪਾਏ ਗਏ।
ਮੈਂ ਸਹੀ ਪਾਇਆ ਗਿਆ। ਮੇਰੇ ਕੋਲ ਆਰਡਰ ਨੇ, ਜੇ ਪ੍ਰੈਸ ਮੈਨੂੰ ਕਹਿੰਦੀ ਤੇ ਮੈਂ ਆਰਡਰ ਦੇ ਦਿਆਂਗਾ ਵੀ ਮੈਂ ਸਾਫ਼ ਹੈਗਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਇਹਨਾਂ ਦੀ ਇਹ ਮੰਗ ਕਰਦਾ ਜੀ ਇਹ ਵੀ ਇਹਨਾਂ ਤੇ ਜਿਹੜੇ ਦੋਸ਼ ਲੱਗੇ ਨੇ, ਇੱਕ ਤਾਂ ਰਿਕਾਰਡ ਦਾ ਭੰਨ ਤੋੜ ਦਾ ਲੱਗਿਆ, ਉਹ ਸਿੱਧੀ 420 ਇਹਦੇ 'ਚ 420 ਦਾ ਕੇਸ ਬਣਦਾ ਹੈ। ਦੂਜਾ ਮਤਲਬ ਜਾਅਲੀ ਰਿਕਾਰਡ ਤਿਆਰ ਕਰਕੇ ਤੇ ਹਾਇਰ ਐਜੂਕੇਸ਼ਨ ਲੈਣਾ, ਸਰਵਿਸ ਬੁੱਕ ਦੇ ਉੱਤੇ ਐਂਟਰੀ ਨਾ ਕਰਾਉਣਾ, ਇਹ ਵਿਭਾਗ ਦੇ ਨਾਲ ਚੀਟਿੰਗ ਹੈਗੀ ਹੈ, ਇਹ ਵੀ 420 ਦਾ ਬਣਦਾ ਹੈ। ਤੇ ਜੇਕਰ ਇੰਨੇ ਗੰਭੀਰ ਦੋਸ਼ ਹੈਗੇ ਨੇ ਤਾਂ ਇੰਨੇ ਗੰਭੀਰ ਦੋਸ਼ਾਂ ਦੇ ਵਿੱਚ ਵੀ ਜੇਕਰ ਉਹ ਬੰਦਾ ਸਰਵਿਸ ਕਰਕੇ ਤਨਖਾਹ ਲੈਂਦਾ ਰਵੇ ਤਾਂ ਜਿਹੜਾ ਬੱਚਿਆਂ ਦਾ ਜਿਹੜਾ ਵਰਗ ਹੈਗਾ, ਕਿਉਂਕਿ ਹੁਣ ਚਾਰਜ ਸ਼ੀਟ ਦਾ ਮਤਲਬ ਇਹ ਦੋਸ਼ੀ ਹੋ ਗਿਆ ਹੈ।
ਤੇ ਦੋਸ਼ੀ ਅਧਿਆਪਕ ਤੋਂ ਬੱਚੇ ਕੀ ਸਿੱਖਣਗੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਮਤਲਬ ਤੁਸੀਂ ਕਹਿ ਰਹੇ ਹੋ ਚਾਰਜ ਸ਼ੀਟ ਜਿਹੜੀ ਹੈ ਜਾਰੀ ਹੋ ਗਈ ਹੈ, ਪਰ ਐਜ਼ ਏ ਟੀਚਿੰਗ ਹਾਲੇ ਵੀ ਇਹ ਸੇਵਾਵਾਂ ਦੇ ਰਹੇ?
ਹਾਂਜੀ, ਹਾਂਜੀ, ਬਾਕੀ ਬੈਟਰ ਪ੍ਰਿੰਸੀਪਲ ਸਾਹਿਬ ਦੱਸ ਦਿੰਦੇ, ਇਹਨਾਂ ਦੇ ਦੱਸ ਸਕਦੇ ਨੇ ਗਰਲਜ਼ ਸਕੂਲ ਦੇ, ਕਿਉਂਕਿ ਟਾਈਮ ਟੂ ਟਾਈਮ ਮਤਲਬ ਜਿਹੜਾ ਐਕਸ਼ਨ ਦਾ ਜਿਹੜਾ ਕੋਈ ਆਏਗਾ ਤਾਂ ਇਹਨਾਂ ਕੋਲ ਆਏਗਾ।
ਜੇਕਰ ਹੋਰ ਇਹੋ ਜਿਹੀਆਂ ਇਨਕੁਆਇਰੀਆਂ ਕੀਤੀਆਂ ਜਾਣ ਤਾਂ ਤੁਹਾਨੂੰ ਲੱਗਦਾ ਹੋਰ ਵੀ ਕੇਸ ਜਿਹੜੇ ਨੇ ਸਾਹਮਣੇ ਆ ਸਕਦੇ ਨੇ?
ਮੈਡਮ, ਮੇਰੇ ਕੋਲ ਦੋ ਇਨਕੁਆਇਰੀਆਂ ਸੀ ਇਸ ਮੈਟਰ ਦੀਆਂ। ਉਹ ਮੈਂ ਨਾਂ ਨਹੀਂ ਲਵਾਂਗਾ ਇੱਥੇ, ਕਿਉਂਕਿ ਨਾਂ ਲੈਣਾ ਵਾਜਬ ਨਹੀਂ ਹੈਗਾ ਇੱਥੇ। ਉਹਨਾਂ ਨੇ ਭੱਜ ਦੌੜ ਕਰਵਾ ਕੇ ਤੇ ਮੇਰੀ ਇਨਕੁਆਇਰੀ ਇਸ ਕਰਕੇ ਚੇਂਜ ਕਰਵਾ ਲਈ ਵੀ ਇਹਨਾਂ ਨੇ ਰਿਪੋਰਟ ਸਹੀ ਦੇ ਦੇਣੀ ਹੈ ਤੇ ਸਾਡਾ ਨੌਕਰੀ ਦੇ ਵਿੱਚ ਰਹਿਣਾ ਬਹੁਤ ਔਖਾ ਹੋ ਜਾਏਗਾ। ਤੇ ਆਫ the camera ਜੇਕਰ ਮੈਨੂੰ ਕੋਈ ਪੁੱਛੇਗਾ ਤਾਂ ਮੈਂ ਉਹਨਾਂ ਦਾ ਨਾਮ ਵੀ ਦੱਸ ਦਿਆਂਗਾ।
ਕਿਸ ਤਰ੍ਹਾਂ ਜਿਹੜਾ ਇਹ ਟੀਚਿੰਗ ਬੇਸ ਤੇ ਜਿਹੜਾ ਇਹ ਕਹਿ ਰਹੇ ਨੇ ਗੁਰਨਾਮ ਸਿੰਘ ਜਿਹੜਾ ਇਹ ਕਾਸਟ ਦੀ ਅਦਲਾ ਬਦਲੀ ਕਰਕੇ ਜਿਹੜਾ ਉਹ ਚਾਰਜ ਸ਼ੀਟ ਵੀ ਜਿਹੜੀ ਹੈ ਜਾਰੀ ਹੋ ਚੁੱਕੀ ਹੈ, ਪਰ ਫਿਰ ਵੀ ਉਹ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਵੀ ਇਹਨਾਂ ਖਿਲਾਫ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਏ। ਤੇ ਗੁਰਨਾਮ ਸਿੰਘ ਦਾ ਵੀ ਪੱਖ ਜਿਹੜਾ ਹੈ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਉਹ ਕੀ ਚਾਹੁੰਦੇ ਨੇ, ਕਿਸ ਬੇਸ ਤੇ ਜਿਹੜੀ ਹੈ ਚਾਰਜ ਸ਼ੀਟ ਜਿਹੜੀ ਹੈ ਜਾਰੀ ਹੋਈ ਹੈ।
ਇੱਕ ਹੋਰ ਮੈਂ ਗੱਲ ਕਰਨੀ ਚਾਹਾਂਗਾ ਕਿ ਜਦੋਂ ਵੀ ਕੋਈ ਇਸ ਦੀ ਕੋਈ ਸ਼ਿਕਾਇਤ ਕਰਦਾ ਹੈ, ਇਹ ਕੋਰਟ ਕੇਸ ਦੇ ਵਿੱਚ ਜਾ ਕੇ ਇਨਕੁਆਇਰੀ ਅਫਸਰਾਂ ਨੂੰ ਕੀ ਸੈਕਟਰੀ ਸਾਹਿਬ ਤੋਂ ਲੈ ਕੇ ਥੱਲੇ DO ਸਾਹਿਬ ਹੋ ਗਏ, DPI ਸਾਹਿਬ ਹੋ ਗਏ, ਇਹਨਾਂ ਸਾਰਿਆਂ ਨੂੰ ਪਾਰਟੀ ਬਣਾ ਕੇ ਤੇ ਇਹ ਪਰੇਸ਼ਾਨ ਕਰਦਾ ਕੇਸ ਕਰਕੇ ਹੈਗਾ ਜਿਹੜਾ, ਜਦੋਂ ਕਿ ਇਸ ਨੂੰ ਇਨਕੁਆਇਰੀ ਦੇ ਉੱਤੇ ਜਿਹੜਾ ਕੇਸ ਕਰਨਾ ਵੀ ਆਪਣੇ ਆਪ ਦੇ ਵਿੱਚ ਗੈਰ ਕਾਨੂੰਨੀ ਹੈਗਾ, ਉਹ ਨਹੀਂ ਕਰਨਾ ਚਾਹੀਦਾ। ਹਾਂ, ਇਨਕੁਆਇਰੀ ਦੇ ਵਿੱਚ ਜੇਕਰ ਇਹਨੂੰ ਕੋਈ ਪਨਿਸ਼ਮੈਂਟ ਮਹਿਕਮਾ ਦਿੰਦਾ ਹੈ ਤੇ ਜੇਕਰ ਉੱਥੇ ਧੱਕਾ ਸਮਝਦਾ ਹੈ ਮੇਰੇ ਨਾਲ ਮਹਿਕਮੇ ਨੇ ਧੱਕਾ ਕੀਤਾ ਹੈ, ਉਹਦੇ ਅਗੇਂਸਟ ਇਹ ਕੋਰਟ ਦੇ ਵਿੱਚ ਕਾਨੂੰਨੀ ਚਾਰਾਜੋਈ ਕਰ ਸਕਦਾ ਹੈ।
ਇਸੇ ਤਰ੍ਹਾਂ ਜਿਹੜਾ ਇਹ ਗੁਰੂਹਰਸਹਾਏ ਦੇ ਵਿੱਚ ਕੋਈ ਵੀ ਮਸਲਾ ਹੁੰਦਾ ਹੈ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਪਹੁੰਚਾਇਆ ਜਾਏ। ਹੁਣ ਜਿਹੜਾ ਇਹ ਸਰਕਾਰੀ ਸਕੂਲ ਦਾ ਮਸਲਾ ਹੈਗਾ ਵੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਪ੍ਰਿੰਸੀਪਲ ਦੇ ਵੱਲੋਂ ਸੁਰੇਸ਼ ਕੁਮਾਰ ਜੀ ਵੱਲੋਂ ਕੱਲ੍ਹ ਜਿਹੜੇ ਇਲਜ਼ਾਮ ਲਗਾਏ ਗਏ ਸੀ ਗੁਰਨਾਮ ਸਿੰਘ ਦੇ ਕਿ ਇਹਨਾਂ ਨੂੰ ਜਿਹੜੀ ਹੈ ਇੱਕ ਚਾਰਜ ਸ਼ੀਟ ਜਿਹੜੀ ਹੈ ਜਾਰੀ ਕੀਤੀ ਗਈ ਹੈ, ਪਰ ਜਿਹੜਾ ਇਹ ਸਸਪੈਂਡ ਕਿਉਂ ਨਹੀਂ ਹੋਏ? ਅੱਜ ਗੁਰਨਾਮ ਸਿੰਘ ਦਾ ਪੱਖ ਲੈਣ ਦੇ ਲਈ ਪਹੁੰਚੇ, ਉਹਨਾਂ ਨਾਲ ਗੱਲਬਾਤ ਜਿਹੜੀ ਹੈ ਕਰਦੇ ਹਾਂ। ਨਮਸਕਾਰ ਸਰ।
ਨਮਸਕਾਰ ਮੈਮ ਜੀ, ਧੰਨਵਾਦ ਤੁਹਾਡਾ ਕਰਦਾ ਜੀ ਕਿ ਤੁਸੀਂ ਮੇਰਾ ਪੱਖ ਸੁਣਨ ਵਾਸਤੇ ਆਏ।
ਜਿਹੜਾ ਇਹ ਸੁਰੇਸ਼ ਕੁਮਾਰ ਵੱਲੋਂ ਕੱਲ੍ਹ ਜਿਹੜਾ ਇਹ ਇਲਜ਼ਾਮ ਤੁਹਾਡੇ ਤੇ ਲਗਾਏ ਗਏ ਸੀ, ਕਹਿ ਰਹੇ ਸੀ ਜਿਹੜੀ ਇਹ ਚਾਰਜ ਸ਼ੀਟ ਗੁਰਨਾਮ ਸਿੰਘ ਵੱਲੋਂ ਜਿਹੜੀ ਹੈ ਜਾਰੀ ਹੋਈ ਹੈ, ਪਰ ਸਸਪੈਂਡ ਜਿਹੜੇ ਆ ਹੱਲੇ ਉਹ ਨਹੀਂ ਹੋ ਰਹੇ। ਕੀ ਕਾਰਨ ਹੈਗਾ ਹੈ? ਕਿ ਤੁਸੀਂ ਕੀ ਇਸ ਦਾ ਜਿਹੜਾ ਇਹ ਕਾਰਨ ਮੰਨਦੇ ਹੋ, ਕੀ ਜਵਾਬ ਦੇਣਾ ਚਾਹੁੰਦੇ ਹੋ?
ਮੈਮ ਜੀ, ਦੋ ਸੂਚੀ ਜਾਰੀ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਵਾਸਤਵ ਦੇ ਵਿੱਚ ਮੇਰਾ ਕੋਈ ਪੱਖ ਨਹੀਂ ਲਿਆ ਗਿਆ ਤੇ ਦੋ ਸੂਚੀ ਮੈਨੂੰ ਜਾਰੀ ਕਰ ਦਿੱਤੀ ਗਈ। ਇਸ ਤੋਂ ਇਲਾਵਾ ਮੈਨੂੰ DPI ਸਾਹਿਬ ਨੇ 21 ਦਿਨਾਂ ਦਾ ਸਮਾਂ ਦਿੱਤਾ ਹੈ ਕਿ ਉਸ ਦੋ ਸੂਚੀ ਦਾ ਜਵਾਬ ਦਿੱਤਾ ਜਾਏ। ਦੋ ਸੂਚੀ ਜਾਰੀ ਕਰਨਾ ਕੋਈ ਪੱਕੇ ਤੌਰ ਤੇ ਦੋਸ਼ੀ ਨਹੀਂ ਸਾਬਤ ਹੋ ਸਕਦਾ। ਵਾਸਤਵ ਦੇ ਵਿੱਚ ਜਿਹੜੀ ਮੈਨੂੰ ਦੋ ਸੂਚੀ ਜਾਰੀ ਕੀਤੀ ਗਈ ਹੈ ਜੀ, ਉਹਦੇ ਵਿੱਚ ਮੇਰੇ ਸਕੂਲ ਦਾ ਨਾਮ ਉਹਨਾਂ ਨੇ ਪਹਿਲਾਂ ਹੀ ਗਲਤ ਕਰਕੇ ਲਿਖਿਆ ਹੈ। ਗਲਤੀ ਕਿਸੇ ਕੋਲ ਵੀ ਹੋ ਸਕਦੀ ਹੈ। ਅੱਗੇ ਬਾਕੀ ਜਵਾਬ ਮੈਂ ਫਿਰ ਦਿਆਂਗਾ। ਇਸ ਦੋ ਸੂਚੀ ਵਿੱਚ DPI ਵੱਲੋਂ ਜਿਹੜਾ ਮੈਨੂੰ ਆਰਡਰ ਮਿਲਿਆ ਹੈ, ਦੋ ਸੂਚੀ ਜਾਰੀ ਹੋਈ ਹੈ, ਉਹਦੇ ਵਿੱਚ ਧਿਆਨ ਨਾਲ ਦੇਖੋ ਜੀ, ਇਹ ਪੇਜ ਹੈ ਦੋ ਸੂਚੀ ਦਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡੇ ਲਿਖਿਆ ਹੈ ਜੀ। ਅਗਲੇ ਪੇਜ ਤੇ ਵੀ ਇਹ ਲਿਖਿਆ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੰਡੇ। ਤਿੰਨ ਪੇਜ ਆਏ ਜੀ ਮੈਨੂੰ ਰਜਿਸਟਰੀ ਵਿੱਚ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ ਮੁੰਡੇ। ਠੀਕ ਹੈ ਜੀ। ਕੋਈ ਕਟਿੰਗ ਹੋ ਜਾਂਦੀ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਕਟਿੰਗ ਗੁਰਨਾਮ ਸਿੰਘ ਨੇ ਕੀਤੀ ਹੈ। ਵਾਸਤਵ ਵਿੱਚ ਮੈਂ 1986 ਦੇ ਵਿੱਚ 6ਵੀਂ ਕਲਾਸ ਵਿੱਚ ਲਾਧੂਕਾ ਮੰਡੀ, ਲਾਧੂਕਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੇ ਉਸ ਟਾਈਮ ਤੇ 10ਵੀਂ ਕਲਾਸ ਤੱਕ ਸੀਗਾ ਸਕੂਲ, ਮੈਂ ਉੱਥੇ ਐਡਮਿਸ਼ਨ ਲਈ ਸੀ। ਉਸ ਤੋਂ ਬਾਅਦ ਮੇਰਾ ਉਸ ਸਕੂਲ ਨਾਲ ਇੰਨਾ ਜ਼ਿਆਦਾ ਵਾਹ ਨਹੀਂ ਰਿਹਾ। 2004 ਵਿੱਚ ਮੈਂ ਮਤਲਬ ਇੱਥੇ ਮੰਡੀ ਦੇ ਵਿੱਚ ਜੋਬ ਵਿੱਚ ਲੱਗ ਗਿਆ ਸੀਗਾ। ਤਾਂ ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ, ਸੁਰੇਸ਼ ਕੁਮਾਰ ਨੇ ਮੇਰੇ ਤੇ ਦੋਸ਼ ਲਾਇਆ ਕਿ ਮੈਂ ਆਪਣੇ ਸਕੂਲੀ ਰਿਕਾਰਡ ਦੇ ਵਿੱਚ ਜਾਤੀ ਵਾਲੇ ਕਾਲਮ ਦੇ ਵਿੱਚ ਉੱਥੇ ਛੇੜਛਾੜ ਕੀਤੀ ਹੈ। ਮੈਂ ਰਾਏ ਸਿੱਖ ਕੱਟ ਕੇ ਤੇ ਉੱਥੇ ਸਿਰਕੀ ਬੰਦ ਕੀਤਾ ਹੈ।
ਹਾਂਜੀ, ਪਰ ਉਹਨਾਂ ਵੱਲੋਂ ਇਹੀ ਕਿਹਾ ਗਿਆ ਸੀ ਕੋਈ 5%, 5% ਜਿਹੜਾ ਇਹ ਕੋਟਾ ਹੁੰਦਾ ਹੈ ਤੇ ਉਹਦੇ ਤੇ 25% ਕੋਟਾ ਹੁੰਦਾ ਹੈ, ਇਸ ਕਰਕੇ ਜਿਹੜੀ ਹੈ ਥੋੜੀ ਬਹੁਤ ਛੇੜਛਾੜ ਹੋਈ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? 5% ਤੇ 25% ਕਰਕੇ ਜਿਹੜਾ ਹੈ ਤੁਸੀਂ ਕਟਿੰਗ ਕੀਤੀ ਹੈ, ਉਹ ਵੀ ਤੁਹਾਡੇ ਤੇ ਇਲਜ਼ਾਮ ਲੱਗਿਆ ਜਾਤੀ ਸਰਟੀਫਿਕੇਟ ਤੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਵਾਸਤਵ ਦੇ ਵਿੱਚ ਜੀ ਰਾਏ ਸਿੱਖ ਮਹਾਤਮ ਤੇ ਸਿਰਕੀ ਬੰਦ ਇੱਕੋ ਹੀ ਕਾਸਟ ਹੈ। ਇਹ ਵੀ ਮੇਰੇ ਕੋਲ ਇੱਕ ਇੱਥੇ ਲੈਟਰ ਤੁਹਾਨੂੰ ਹੁਣੇ ਮੈਂ ਦਿਖਾਣਾ ਚਾਹਾਂਗਾ, ਤੇ ਇਹ ਤਾਂ ਸਰਕਾਰ ਦੇ ਲੈਟਰ ਨੂੰ ਵੀ ਕਹਿੰਦਾ ਕਿ ਜਾਲੀ ਆ। ਅਸਲ ਵਿੱਚ ਉਸ ਟਾਈਮ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀ BC caste ਹੈਗੀ ਹੈ, ਉਹਨੂੰ 5% ਹੀ ਕੋਟਾ ਮਿਲਦਾ ਤੇ SC ਨੂੰ 25% ਕੋਟਾ ਮਿਲਦਾ। ਪਰ ਮੈਂ ਤਾਂ ਸ਼ੁਰੂ ਤੋਂ ਹੀ SC ਵਿੱਚ ਸਿਰਕੀ ਬੰਦ ਹਾਂ ਤੇ ਰਾਏ ਸਿੱਖ ਜਿਹੜੇ ਆ ਉਹ ਵੀ SC ਵਿੱਚ ਹੀ ਆਉਂਦੇ ਨੇ, ਮਹਾਤਮ ਜਾਤੀ ਵੀ SC ਵਿੱਚ ਹੀ ਆਉਂਦੀ ਹੈ ਤੇ ਉਹਨਾਂ ਦਾ ਕੋਟਾ 25% ਵੀ ਹੀ ਬਣਦਾ ਹੈਗਾ। ਤੇ ਇਹਦੇ ਵਿੱਚ ਇੱਕ ਮੈਂ ਤੁਹਾਨੂੰ ਕਾਗਜ਼ ਦਿਖਾਣਾ ਚਾਹੁੰਦਾ ਜੀ, ਜਿਹੜੇ ਸਰਕਾਰ ਨੇ
ਸੀ ਤੁਹਾਡੇ ਸਕੂਲ ਵੀ ਉਹਨਾਂ ਨੇ ਇਨਕੁਆਇਰੀ ਵਗੈਰਾ ਕੋਈ ਕਰਵਾਈ ਹੈ, ਉੱਥੇ ਵੀ ਕੋਈ ਕਟਿੰਗ ਵਗੈਰਾ ਕੁਝ ਮਿਲਿਆ?
ਸਕੂਲ ਦਾ ਤਾਂ ਜੀ ਮੈਨੂੰ ਬਿਲਕੁਲ ਪਤਾ ਨਹੀਂ, ਉੱਥੇ ਨਾ ਮੈਂ ਕਦੇ ਆਪਣਾ ਦਾਖਲਾ ਖਾਰਜ ਉਹ ਰਜਿਸਟਰ ਦੇਖ ਸਕਦਾ, ਨਾ ਮੈਨੂੰ ਕਿਸੇ ਨੇ ਦਿਖਾਇਆ, ਕਿਉਂਕਿ ਮੈਂ ਕੋਈ ਮੁੱਖ ਮੰਤਰੀ ਨਹੀਂ ਹਾਂ। ਤੇ ਦੂਸਰੀ ਗੱਲ ਇਹ ਹੈਗੀ ਆ, ਇੱਕ PES 1 ਸੁਰੇਸ਼ ਕੁਮਾਰ ਵਰਗਾ ਪ੍ਰਿੰਸੀਪਲ, ਉਹਦਾ ਕੋਈ ਦੂਜਾ ਪ੍ਰਿੰਸੀਪਲ ਯਾਰੀ ਦੋਸਤੀ ਨਿਭਾਉਂਦਿਆਂ ਹੋਇਆ ਹੋ ਸਕਦਾ ਹੈ ਕਿ ਉਹਨਾਂ ਨੇ ਆਪਸ ਵਿੱਚ ਮੈਨੂੰ ਚਾਲ ਵਿੱਚ ਫਸਾਉਣ ਵਾਸਤੇ ਉੱਥੇ ਜਾਣਬੁੱਝ ਕੇ ਕਟਿੰਗ ਕੀਤੀ ਹੋਵੇ ਜਾਂ ਕਰਵਾਈ ਹੋਵੇ। ਇੱਕ ਸਰਕਾਰੀ ਲੈਟਰ ਮੈਂ ਦਿਖਾਉਣਾ ਚਾਹੁੰਦਾ ਜੀ। ਇਹ ਕਹਿੰਦੇ ਨੇ ਕਿ ਰਾਏ ਸਿੱਖ ਦੀ ਜਗ੍ਹਾ ਤੇ ਸਿਰਕੀ ਬੰਦ ਕੀਤਾ, ਮੈਂ ਕਿਉਂ ਕਰਾਂਗਾ? ਵਾਸਤਵ 'ਚ ਅਸੀਂ ਹੈਗੇ ਹੀ SC ਹਾਂ। ਤੇ ਉਹ ਇੱਕ ਮੈਂ ਲੈਟਰ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ। ਇਹ ਇੱਕ ਮੇਰੇ ਕੋਲ ਸਰਕਾਰ ਦੀ ਲੈਟਰ ਹੈ, ਜਿਹੜੀ 15 ਜੁਲਾਈ 2021 ਵਿੱਚ ਕਾਂਗਰਸ ਸਰਕਾਰ ਵੱਲੋਂ ਜਾਰੀ ਕੀਤੀ ਗਈ ਸੀ। ਇਹਦੇ ਵਿੱਚ ਸਾਫ਼ ਲਿਖਿਆ ਹੈ ਕਿ ਰਾਏ ਸਿੱਖ ਮਹਾਤਮ ਤੇ ਸਿਰਕੀ ਬੰਦ ਜਾਤੀ ਇੱਕੋ ਕਾਸਟ ਹੈ। ਇਹਦੇ ਵਿੱਚ ਪਹਿਲਾਂ ਇਹ ਵੀ ਲਿਖਿਆ ਹੈ ਕਿ ਇਹਦੇ ਬਾਰੇ ਪੰਜਾਬ ਯੂਨੀਵਰਸਿਟੀ ਪਟਿਆਲਾ ਦੁਆਰਾ ਸਾਲ 2001 ਵਿੱਚ ਮਤਲਬ ਐਥਨੋਗ੍ਰਾਫੀ ਸਟੱਡੀ ਕਰਵਾਈ ਗਈ ਸੀਗੀ ਤੇ ਇਹ ਬਿਲਕੁਲ ਸਹੀ ਗੱਲ ਪਾਈ ਗਈ ਸੀਗੀ। ਰਾਏ ਸਿੱਖ ਜਾਤੀ ਵੀ 30/8/2007 ਵਿੱਚ ਇਸ ਨੂੰ ਰਾਏ ਸਿੱਖ ਤੇ ਮਹਾਤਮ ਜਾਤੀ ਨੂੰ ਸਿਰਕੀ ਬੰਦ ਵਿੱਚ ਸ਼ਾਮਿਲ ਕਰ ਲਿਆ ਗਿਆ ਸੀ। ਇਹ ਸਥਾਪਿਤ ਕਾਨੂੰਨ ਹੈ ਕਿ ਕਿਸੇ ਵਿਅਕਤੀ ਦੀ ਜਾਤੀ ਉਸ ਦੇ ਜਨਮ ਅਨੁਸਾਰ ਨਿਰਧਾਰਿਤ ਹੁੰਦੀ ਹੈ, ਭਾਵ ਕਿ ਜਿਸ ਜਾਤੀ ਵਿੱਚ ਕੋਈ ਜਨਮ ਲੈਂਦਾ ਹੈ, ਉਹ ਹੀ ਉਸ ਦੀ ਜਾਤੀ ਮੰਨੀ ਜਾਂਦੀ ਹੈ। ਪੰਜਾਬ ਸਰਕਾਰ ਵੱਲੋਂ ਕਰਵਾਈ ਗਈ ਐਥਨੋਗ੍ਰਾਫੀ ਸਟੱਡੀ ਅਨੁਸਾਰ ਮਹਾਤਮ, ਰਾਏ ਸਿੱਖ ਅਤੇ ਸਿਰਕੀ ਬੰਦ ਅਨੋਨੀਮਸ ਹਨ। ਇਹ ਮਤਲਬ ਸਾਰੇ ਅਫਸਰਾਂ ਨੂੰ ਇਹ ਲੈਟਰ ਭੇਜੀ ਗਈ ਹੈ। ਇਹ ਲੈਟਰ ਹੈ ਜੀ।
ਮਤਲਬ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਹੈ 5% ਤੇ 25% ਕਰਕੇ, ਜਿਹੜੇ ਤੁਸੀਂ ਕੋਈ ਕਟਿੰਗ ਵਗੈਰਾ ਕੀਤੀ ਹੈ ਉਹਦੇ 'ਚ?
ਉਹ ਕਟਿੰਗ ਮੈਂ ਨਹੀਂ ਕੀਤੀ ਜੀ। ਮੈਂ ਇੱਕ ਗੱਲ ਹੋਰ ਸਪਸ਼ਟ ਕਰਨਾ ਚਾਹੁੰਦਾ ਜੀ, ਇਹ ਕਟਿੰਗ ਦੀ ਗੱਲ ਜਿਹੜੀ ਵਾਰ-ਵਾਰ ਕਰ ਰਹੇ ਸੁਰੇਸ਼ ਕੁਮਾਰ ਜੀ, ਇਹ ਕਟਿੰਗ ਤਾਂ ਕਿਸੇ ਕੋਲੋਂ ਵੀ ਹੋ ਸਕਦੀ ਹੈ। ਜਿਹੜੀ ਮੈਨੂੰ ਦੋ ਸੂਚੀ ਜਾਰੀ ਕੀਤੀ ਗਈ ਹੈ ਨਾ ਜੀ, ਉਹਦੇ ਵਿੱਚ ਇੱਕ ਜਿਵੇਂ ਪਹਿਲਾਂ ਤਾਂ ਗਲਤੀ ਹੋਈ ਹੈ ਜੀ ਮਾਨਯੋਗ DPI ਸਾਹਿਬ ਵੱਲੋਂ, ਉਹਨਾਂ ਨੇ ਮੇਰੇ ਸਕੂਲ ਦਾ ਨਾਂ, ਜਿਹੜਾ ਮੈਂ ਗਰਲਜ਼ ਸਕੂਲ ਪੜ੍ਹਾਉਂਦਾ, ਉਹਨਾਂ ਮੁੰਡਿਆਂ ਵਾਲਾ ਸਕੂਲ ਲਿਖਿਆ। ਦੂਸਰਾ, ਜਦੋਂ DO ਦਫ਼ਤਰ ਵਿੱਚ ਲੈਟਰ ਆਈ ਹੈ, ਇਹ ਦੋਸ਼ ਪੱਤਰ ਮਿਲਿਆ ਮੈਨੂੰ, ਤਾਂ ਉਹਦੇ ਵਿੱਚ ਮਾਨਯੋਗ DO ਦਫ਼ਤਰ ਦੇ ਕਿਸੇ ਅਧਿਕਾਰੀ ਵੱਲੋਂ ਕਟਿੰਗ ਕਰਕੇ ਮੈਨੂੰ ਉੱਥੇ ਮਤਲਬ ਜਿਹੜਾ ਉਹ ਲੈਟਰ ਪਾਇਆ ਗਿਆ। ਮੈਂ ਤੁਹਾਨੂੰ ਉਹ ਵੀ ਲੈਟਰ ਇੱਕ ਵਾਰ ਦਿਖਾਣਾ ਚਾਹੁੰਦਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਟਿੰਗ ਬਾਰੇ। ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਫਿਰੋਜ਼ਪੁਰ ਵੱਲੋਂ ਮਿਤੀ 16/9/2024 ਪਾਇਆ ਹੋਇਆ। ਇਹਦੇ ਉੱਪਰ ਜਿੱਥੇ ਮੁੰਡੇ ਹੈ, ਮੁੰਡੇ ਕੱਟ ਕੇ ਕੁੜੀਆਂ ਕੀਤਾ ਹੈ। ਆ ਮੈਂ ਪੂਰੀ ਤਰ੍ਹਾਂ ਧਿਆਨ ਦਿਖਾਣਾ ਚਾਹੁੰਦਾ। ਤਾਂ ਇਹਦੇ ਨਾਲ ਦੇਖੋ ਜੀ, ਮੈਂ ਇਹ ਸਾਬਤ ਕਰਨਾ ਚਾਹੁੰਦਾ ਕਿ ਇਹ ਕਟਿੰਗ ਕਿਸੇ ਕੋਲੋਂ ਵੀ ਹੋ ਸਕਦੀ ਹੈ। ਜੇਕਰ ਉਸ ਸਮੇਂ ਕਿਤੇ ਜਦੋਂ ਐਡਮਿਸ਼ਨ ਮੇਰੇ ਪਿਤਾ ਜੀ ਕਰਵਾਉਣ ਗਏ ਸੀ, ਤਾਂ ਹੋ ਸਕਦਾ ਕਿ ਉਹ ਟੀਚਰ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤੇ ਉਹਨਾਂ ਕੋਲੋਂ ਇਹ ਹੋਇਆ ਹੋਵੇ, ਕਿਉਂਕਿ 8ਵੀਂ ਵੀ ਮੈਂ ਉੱਥੋਂ ਕੀਤੀ ਸੀ ਪਾਸ ਤੇ 10ਵੀਂ ਵੀ ਉੱਥੋਂ ਹੀ ਕੀਤੀ ਸੀਗੀ। ਤੇ ਰਜਿਸਟਰ ਦੋ ਹੁੰਦੇ ਨੇ, 6ਵੀਂ ਕਲਾਸ ਵਾਲਾ ਤੇ 10ਵੀਂ, 9ਵੀਂ ਕਲਾਸ ਵਾਲਾ, ਜਦੋਂ ਦਾਖਲਾ ਲੈਂਦੇ ਆ। ਤੇ ਸਕੂਲ ਇੱਕੋ ਸੀ, ਹੋ ਸਕਦਾ ਉਹਨਾਂ ਨੇ ਆਪਦੇ ਕੋਲੋਂ ਕੋਈ ਦਰੁਸਤੀ ਕੀਤੀ ਹੋਵੇ। ਇਸ ਬਾਰੇ ਮੈਂ ਇੰਨਾ ਹੀ ਕਹਾਂਗਾ, ਉਹਦੇ 'ਚ ਮੇਰਾ ਕੋਈ ਦੋਸ਼ ਨਹੀਂ ਹੈ, ਨਾ ਹੀ ਮੇਰਾ ਕੋਈ ਹੱਥ ਹੈ। ਮੈਂ SC ਸਿਰਕੀਬੰਦ ਜਾਤੀ ਨਾਲ ਹੀ ਸੰਬੰਧ ਰੱਖਦਾ ਤੇ ਇਹਦੀ ਇਨਕੁਆਇਰੀ ਜਿਹੜੀ ਮੇਰੀ ਪਹਿਲਾਂ ਹੀ ਹੋ ਚੁੱਕੀ ਹੈ। ਸ਼੍ਰੀ ਸੁਰੇਸ਼ ਕੁਮਾਰ ਜੀ ਨੇ BC, ਜਦੋਂ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਹੈਗੇ ਸੀਗੇ ਐਜੂਕੇਸ਼ਨ ਸਕੱਤਰ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਦੇ ਕੋਲ ਸ਼ਿਕਾਇਤ ਕੀਤੀ ਸੀ। 18 ਇਲਜ਼ਾਮ ਮੇਰੇ ਤੇ ਉਹਨਾਂ ਲਾਏ ਸੀ।
ਇੱਕ BEd ਦਾ ਵੀ ਹੈਗਾ ਹੈ ਵੀ ਤੁਸੀਂ BEd ਕੀਤੀ ਨਹੀਂ ਹੋਈ।
ਉਹ ਦੱਸਦੇ ਆ ਜੀ, ਪਰ ਪਹਿਲਾਂ ਮੈਂ ਇੱਕ ਜਾਤੀ ਬਾਰੇ ਕਲੀਅਰ ਕਰਦਾ ਜੀ। ਜਦੋਂ ਐਜੂਕੇਸ਼ਨ ਸੈਕਟਰੀ ਦੇ ਕੋਲ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਗਾਇਆ ਸੀ, ਆਹ 17 ਨੰਬਰ ਲਿਖਿਆ ਹੈ ਜਾਤੀ ਬਦਲ ਕੇ ਕਿ ਮੈਂ ਲਈ ਨੌਕਰੀ, ਤੇ ਮੈਨੂੰ ਇਹਦਾ NOC ਜਿਹੜਾ ਆ ਪਿਆ ਜੀ, SC ਦੀ ਗੱਲ ਕਰ ਰਿਹਾ ਸੀ, ਜਿਹੜੇ 18 ਇਲਜ਼ਾਮ ਲਗਾਏ ਸੀ ਉਹਦੇ ਵਿੱਚ ਜਾਤੀ ਵਾਲਾ ਇਲਜ਼ਾਮ ਵੀ ਲਗਾਇਆ ਸੀ। ਪਰ ਆ ਪੰਜਾਬ ਸਰਕਾਰ ਦੇ ਲੈਟਰ ਦੇ ਅਨੁਸਾਰ ਆ ਮੈਨੂੰ NOC ਦਿੱਤਾ ਗਿਆ ਸੀ 11/3/2020 ਦੇ ਵਿੱਚ। ਇਹ ਮੈਨੂੰ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਐਜੂਕੇਸ਼ਨ ਸੈਕਟਰੀ ਵੱਲੋਂ ਹੀ ਮਿਲਿਆ ਸੀਗਾ NOC ਜੀ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਵੀ ਇਲਜ਼ਾਮ ਲਗਾਏ ਸੀ, ਉਹਨਾਂ ਦੇ ਵਿੱਚੋਂ BC Gupta ਜੀ ਨੇ ਇਹ ਰਿਪੋਰਟ ਦਿੱਤੀ ਸੀ। ਆ ਇਹਦੇ ਵਿੱਚ ਆ ਸਾਰੇ ਪੇਜ ਇਹ ਇਨਕੁਆਇਰੀ ਅਫਸਰ ਦੇ ਹੀ ਹੈਗੇ ਨੇ ਜੀ, BC Gupta ਜੀ ਦੇ। ਤੇ ਲਾਸਟ ਵਿੱਚ ਪਹਿਲਾਂ ਜਿਹੜੇ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਸੀ, ਆਹ ਲਿਸਟ ਲੱਗੀ ਹੋਈ ਹੈ ਜੀ, ਤੇ ਉਸ ਤੋਂ ਇਲਾਵਾ ਲਾਸਟ ਦੇ ਵਿੱਚ ਆਹ ਸਿੱਟਾ ਦਿੱਤਾ ਹੈ ਜੀ। ਇਹ ਲਗਭਗ 40-45 ਪੇਜਾਂ ਦੀ ਰਿਪੋਰਟ ਹੈ ਜੀ। ਸਾਡੇ ਸਕੂਲ ਦੇ ਉਸ ਸਮੇਂ ਲਗਭਗ 20 ਦੇ ਕਰੀਬ ਟੀਚਰ ਗਏ ਸੀ, DO ਦਫ਼ਤਰ ਦੇ ਬੰਦੇ ਵੀ ਗਏ ਸੀਗੇ। ਤੇ BC Gupta ਦੇ ਆ ਸਾਈਨ ਹੈਗੇ ਜੀ। ਇਹਦੇ ਵਿੱਚ ਲਿਖਿਆ ਹੈ ਜੀ, "In these circumstances, in continuation of my earlier report dated 23/12/2019, I hold that allegations made by Suresh Kumar against Gurnam Singh and Rama Khanna are not proved after previous complaints were inquired into and disposed of by the competent authority." ਬਿਲਕੁਲ ਮੈਂ ਬਰੀ ਪਾਇਆ ਗਿਆ ਸੀਗਾ ਇਹਨਾਂ ਵੱਲੋਂ ਜਿਹੜੇ 18 ਦੋਸ਼ ਲਗਾਏ ਗਏ ਸੀ। ਇਹ ਜਦੋਂ ਇੰਨਾ ਹੀ ਨਹੀਂ, ਜਦੋਂ ਇਹ ਸੁਰੇਸ਼ ਕੁਮਾਰ ਜੀ ਸਸਪੈਂਡ ਹੋਏ ਸੀ ਤਾਂ ਇਹ ਕਹਿੰਦੇ ਨੇ ਮੈਂ ਬਰੀ ਹੋਇਆ ਬਿਲਕੁਲ। ਇਹ ਬਿਲਕੁਲ ਝੂਠ ਬੋਲਦੇ ਨੇ। ਉਹਦੀ ਇੱਕ ਕਾਪੀ ਮੈਂ ਦਿਖਾਣਾ ਜ਼ਰੂਰ ਚਾਹੁੰਦਾ, ਜਿਹਦੇ ਵਿੱਚ ਉਹਨਾਂ ਨੂੰ ਦੋਸ਼ ਮੁਕਤ ਨਹੀਂ ਕੀਤਾ ਗਿਆ। ਪਹਿਲਾਂ F&A ਵਿਭਾਗ ਦੇ ਵਿਅਕਤੀਆਂ ਵੱਲੋਂ, ਜਿਹੜੇ ਅਫੀਸਰਾਂ ਵੱਲੋਂ ਇੱਥੇ ਮਤਲਬ ਕੀਤੀ ਗਈ ਸੀ ਇਹਨਾਂ ਦੀ ਇਨਕੁਆਇਰੀ, ਤੇ 11 ਦੋਸ਼ ਉਹਨਾਂ ਨੇ ਸਾਬਤ ਕੀਤੇ ਸੀ। 11 ਦੋਸ਼ ਇਹ ਸਾਬਤ ਕੀਤੇ ਸੀਗੇ। ਤੇ ਇੰਨਾ ਹੀ ਨਹੀਂ, ਇਹ 88 ਦਿਨ ਸਸਪੈਂਡ ਰਹੇ ਤੇ ਉਹਨਾਂ ਦੀ ਫਿਰ ਦੁਬਾਰਾ BC Gupta ਜੀ, ਜੱਜ ਸਾਹਿਬ, ਉਹਨਾਂ ਦੇ ਕੋਲ ਮਤਲਬ ਇਹ ਫਿਰ ਦੁਬਾਰਾ ਇਹਦੀ ਇਨਕੁਆਇਰੀ ਲਗਾਈ ਗਈ। ਉਹਨਾਂ ਦੇ ਆ ਪੇਜ ਨੇ ਜੀ 11, ਲਾਸਟ ਦੇ ਵਿੱਚ ਜਿਹੜੇ 11 ਦੋਸ਼ਾਂ ਦੇ ਵਿੱਚੋਂ ਉਹਨਾਂ ਦੇ ਸੱਤ ਦੋਸ਼ ਲਾਸਟ ਵਿੱਚ ਉਹਨਾਂ ਨੇ ਸਮਰੀ ਦੇ ਵਿੱਚ ਲਿਖਿਆ ਹੈ ਜੀ, ਇਨ ਦਾ ਵਿਊ, ਕਹਿੰਦੇ, "In view of my findings on the various issues, I hold that allegation number 2, 4, 6, 7, 8, 10 and 11 are proved against the CO." CO ਦਾ ਮਤਲਬ ਜਿਹਦੇ ਵਿਰੁੱਧ ਸ਼ਿਕਾਇਤ ਹੈ। "And allegation number 1, 3, 5 and 9 are not proved." ਮਤਲਬ 11 ਦੇ ਵਿੱਚੋਂ ਸੱਤ ਜਿਹੜੇ ਸੀਗੇ ਉਹ ਪ੍ਰੂਵ ਹੋਏ ਤੇ ਚਾਰ ਜਿਹੜੇ ਹੈ ਉਹ ਪ੍ਰੂਵ ਨਹੀਂ ਹੋਏ। ਹਾਲਾਂਕਿ ਉਹ ਵੀ ਦੋਸ਼ ਸਬੂਤਾਂ ਦੀ ਘਾਟ ਨਾਲ ਮਤਲਬ ਕਿ ਉਹ ਨਹੀਂ ਪ੍ਰੂਵ ਹੋ ਸਕੇ। ਇਹ ਸਜ਼ਾ
ਜੇਕਰ ਉਹਨਾਂ ਦੇ ਦੋਸ਼ ਮੁਕਤ ਨਹੀਂ ਹੋਏ, ਉਹ ਐਜ਼ ਏ ਪ੍ਰਿੰਸੀਪਲ ਜਿਹੜੇ ਹੈ ਪ੍ਰਿੰਸੀਪਲ ਹੈਗੇ ਆ, ਲੜਕੀਆਂ ਦੇ ਸਕੂਲ ਦੇ, ਜੋਬ ਕਿਵੇਂ ਕਰ ਰਹੇ ਆ?
ਹਾਂਜੀ।
ਜੇਕਰ ਸੁਰੇਸ਼ ਕੁਮਾਰ
ਇੱਕ ਮਿੰਟ, ਆ ਮੈਂ ਪਹਿਲਾਂ ਤੁਹਾਡੇ ਪ੍ਰਸ਼ਨ ਦਾ ਉੱਤਰ ਮੈਂ ਦਿੰਨਾ ਜੀ, ਪਰ ਇਸ ਤੋਂ ਪਹਿਲਾਂ ਆ ਇੱਕ ਮੈਂ ਦਿਖਾਣਾ ਚਾਹਨਾ ਇਹਨਾਂ ਨੂੰ ਜਿਹੜੀ ਸਜ਼ਾ ਮਿਲੀ ਹੈ। ਸਜ਼ਾ ਮੈਂ ਕੋਰਟ ਵਿੱਚ ਤਾਂ ਗਿਆ ਜੀ ਕਿ ਇਸ ਨੂੰ ਪੂਰੀ ਸਜ਼ਾ ਜਿਹੜੀ ਮਿਲਣੀ ਚਾਹੀਦੀ ਸੀ, ਉਹ ਨਹੀਂ ਮਿਲੀ। ਵਾਸਤਵ ਵਿੱਚ ਇਹਦੇ ਵਿੱਚ ਕੀ ਲਿਖਿਆ ਹੈ? ਕਹਿੰਦੇ, ਸੁਰੇਸ਼ ਕੁਮਾਰ ਜੀ, ਤੁਹਾਡੀਆਂ ਗੱਲਾਂ ਸਾਰੀਆਂ ਨਾਲ ਸਹਿਮਤ ਹਾਂ, ਪਰ ਫਿਰ ਵੀ ਤੁਸੀਂ ਦੋਸ਼ ਮੁਕਤ ਨਹੀਂ ਹੋ। ਇਸ ਲਈ ਸ਼੍ਰੀ ਸੁਰੇਸ਼ ਕੁਮਾਰ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਗੁਰੂਹਰਸਹਾਏ ਤੇ ਹੁਣ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰੂਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦੀ ਇੱਕ ਸਾਲਾਨਾ ਤਰੱਕੀ ਬਿਨਾਂ ਭਵਿੱਖੀ ਅਸਰ ਬੰਦ ਕਰਨ ਦੀ ਸਜ਼ਾ ਦਿੱਤੀ ਜਾਂਦੀ ਹੈ ਅਤੇ ਉਸ ਦੇ ਮਿਤੀ 14/5/18 ਤੋਂ ਮਿਤੀ 10/8/18 ਤੱਕ ਮੁਅੱਤਲੀ ਸਮੇਂ ਨੂੰ leave of kind due treat ਕਰਦੇ ਹੋਏ ਮੁਅੱਤਲੀ ਦੇ ਲਗਭਗ 88 ਦਿਨ, 88 ਦਿਨਾਂ ਦੀ ਕਮਾਈ ਛੁੱਟੀ ਬਣਦੀ ਛੁੱਟੀ ਮਨਜ਼ੂਰ ਕੀਤੀ ਜਾਂਦੀ ਹੈ। ਭਾਵ ਜਿਨ੍ਹਾਂ ਦੀ 88 ਦਿਨਾਂ ਲਾਸਟ ਵਿੱਚ ਤਨਖਾਹ ਮਿਲਣੀ ਹੁੰਦੀ ਹੈ, ਉਹ ਉਹਨਾਂ ਦੀ ਤਨਖਾਹ ਪੱਕੇ ਤੌਰ ਤੇ ਕੱਟੀ ਗਈ। ਤਾਂ ਇਹ ਕਹਿੰਦੇ ਨੇ ਕਿ ਮੈਨੂੰ ਬਿਲਕੁਲ ਬਰੀ ਕੀਤਾ ਗਿਆ। ਕਿੰਨਾ ਝੂਠ ਬੋਲ ਰਹੇ ਨੇ। ਮੈਂ ਇਸ ਵਾਸਤੇ ਇਹਨਾਂ ਨੇ ਇਹਨਾਂ ਦੌਰਾਨ ਕੀ ਕੀਤਾ ਕਿ ਮੇਰੀ ACR ਜਦੋਂ ਸਸਪੈਂਸ਼ਨ ਦੌਰਾਨ ਇਹਨਾਂ ਨੇ ਗਲਤ ਲਿਖ ਦਿੱਤੀ, ਫਿਰ ਮੈਨੂੰ ਉਸ ਖਾਤਰ ਵੀ ACR ਦੇ ਵਿੱਚ ਮੇਰਾ ਇੰਨਾ ਵਧੀਆ ਰਿਜ਼ਲਟ ਹੋਣ ਦੇ ਬਾਵਜੂਦ, ਮੇਰੇ ਕੋਲ ਉਹ ਵੀ ਕਾਪੀ ਹੈਗੀ ਹੈ, ਪਰ ਮੈਂ ਉਹ ਤੁਹਾਨੂੰ ਬਾਅਦ ਵਿੱਚ ਦਿਖਾ ਦਿੰਦਾ ਜੀ। ਵਾਸਤਵ ਵਿੱਚ ਮੇਰਾ 13.05 ਬੋਰਡ ਦੇ ਨਾਲੋਂ ਰਿਜ਼ਲਟ ਜ਼ਿਆਦਾ ਹੈ। ਮੈਂ ਉਸ ਟਾਈਮ ਤੇ SST teacher ਹੋਣ ਦੇ ਬਾਵਜੂਦ ਵੀ ਇੰਗਲਿਸ਼ ਪੜ੍ਹਾਉਂਦਾ ਰਿਹਾ। ਫਿਰ ਵੀ ਮੇਰਾ ਇੰਨਾ ਵਧੀਆ ਰਿਜ਼ਲਟ ਹੋਣ ਦੇ ਬਾਵਜੂਦ ਵੀ ਜੇਕਰ ਉਹਦੇ ਰਿਜ਼ਲਟ ਦੇ ਇਕੱਲੇ 100 'ਚ 71 ਨੰਬਰ ਮੇਰੇ ਬਣਦੇ ਸੀ, 71, ਤੇ ਬਹੁਤ ਅੱਛਾ ਰਿਮਾਰਕਸ ਦੇਣਾ ਬਣਦਾ ਸੀ। ਬਾਕੀ ਜਿਹੜੇ ਨੰਬਰਾਂ ਦੇ ਵਿੱਚੋਂ ਉਹ ਭਾਵੇਂ 24 ਦੇ ਵਿੱਚੋਂ 0 ਹੀ ਕਿਉਂ ਨਾ ਲਾ ਦਿੰਦੇ।
ਜਿਹੜਾ ਉਹਨਾਂ ਨੇ ਇੱਕ ਬੀਐਡ ਦਾ ਕਿਹਾ ਹੈ ਵੀ ਜਦੋਂ ਤੁਸੀਂ ਜੋਬ ਲੱਗੇ ਸੀ 2 ਸਾਲ ਦੇ ਅੰਦਰ I think ਤੁਸੀਂ ਨਹੀਂ ਕੁਝ ਕਰ ਸਕਦੇ ਸੀ, ਪਰ ਤੁਸੀਂ ਜਿਵੇਂ ਜੋਬ ਲੱਗੇ ਉਵੇਂ ਤੁਸੀਂ ਬੀਐਡ ਕਰ ਲਈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਅਸਲ ਵਿੱਚ ਇਹ 2 ਸਾਲ ਬਾਰੇ ਤਾਂ ਮੈਨੂੰ ਸਹੀ ਪੁੱਛੋ ਤਾਂ ਉਸ ਟਾਈਮ ਤੇ ਪਤਾ ਵੀ ਨਹੀਂ ਸੀਗਾ ਕਿ 2 ਸਾਲ ਬਾਅਦ ਇਹ ਕਰ ਸਕਦੇ ਆ ਰੈਗੂਲਰ, ਕਿਵੇਂ ਕਰ ਸਕਦੇ ਆ, ਕਿਵੇਂ ਨਹੀਂ। ਪਰ ਵਾਸਤਵ ਵਿੱਚ ਗੱਲ ਕੀ ਹੈ ਕਿ ਜਦੋਂ ਕਾਨੂੰਨ ਮੁਤਾਬਿਕ ਇਹ ਹੈ ਕਿ ਜੇਕਰ ਕੋਈ ਕਿਸੇ ਦੀ ਡਿਗਰੀ ਚੱਲ ਰਹੀ ਹੈ ਤਾਂ ਉਸ ਨੂੰ ਜੋਬ ਮਿਲ ਜਾਂਦੀ ਹੈ ਤੇ ਉਹਦਾ 1/3 ਪੀਰੀਅਡ ਜਦੋਂ ਬੀਤ ਜਾਂਦਾ ਹੈ ਤਾਂ ਉਹ ਵਿਦਆਊਟ ਪੇ ਛੁੱਟੀਆਂ ਲੈ ਕੇ ਉਹ ਆਪਣਾ ਕੋਰਸ ਪੂਰਾ ਕਰ ਸਕਦਾ ਹੈ। ਇਸੇ ਤਰ੍ਹਾਂ ਹੀ ਮੈਂ ਕੋਰਸ ਮੇਰਾ ਬੀਐਡ ਦਾ ਪਹਿਲਾਂ ਚੱਲ ਰਿਹਾ ਸੀ। ਮੈਂ ਜੁਆਇਨ ਕੀਤਾ 11 ਦਸੰਬਰ 2001 ਨੂੰ ਜੁਆਇਨ ਕਰ ਲਿਆ ਸੀ ਤੇ ਉਸ ਤੋਂ ਬਾਅਦ ਮੈਨੂੰ ਮਨਜ਼ੂਰੀ ਮਿਲਦਿਆਂ, ਮਤਲਬ ਕਿ ਮੈਂ ਐਪਲੀਕੇਸ਼ਨ ਦਿੱਤੀ ਸੀ ਜਦੋਂ, ਤਾਂ 17/11/2000, ਯਾਨੀ ਕਿ 17 ਦਸੰਬਰ 2001 ਨੂੰ ਮੈਨੂੰ ਮਤਲਬ ਪਰਮਿਸ਼ਨ ਮਿਲ ਗਈ ਸੀ। ਉਹ ਇੰਨਾ ਹੀ ਨਹੀਂ, ਉਹ ਜਦੋਂ ਪਰਮਿਸ਼ਨ ਮਿਲੀ, ਮੈਂ ਉੱਥੋਂ ਮਤਲਬ ਕਿ ਜਦੋਂ ਸਕੂਲ ਤੋਂ, ਜਿੱਥੇ ਮੈਂ BEd college, Malwa Khalsa college of education Muktsar ਤੋਂ ਜਦੋਂ ਆਇਆ, ਉਹਨਾਂ ਨੇ ਮੈਨੂੰ ਰਿਲੀਵ ਵੀ ਉੱਥੋਂ ਕੀਤਾ, ਉਹ ਵੀ ਮੇਰੇ ਕੋਲ ਅਸਲ ਕਾਪੀ ਪਈ ਹੈ। ਇਸ ਤੋਂ ਇਲਾਵਾ ਇੰਨਾ ਹੀ ਨਹੀਂ ਕਿ ਜਦੋਂ ਮੈਂ BPO ਦਫ਼ਤਰ ਜੁਆਇਨ ਕੀਤਾ, ਮੇਰੇ ਛੁੱਟੀ ਜਿਹੜੀ ਲਈ ਹੋਈ ਸੀ ਮੈਂ, ਉਹ 30 ਮਈ ਤੱਕ ਲਈ ਹੋਈ ਸੀ। ਫਿਰ ਮੇਰਾ ਕੋਰਸ 20 ਮਈ ਨੂੰ ਖਤਮ ਹੋ ਗਿਆ ਸੀ। ਮੈਂ ਪਿਛਲੀਆਂ ਛੁੱਟੀਆਂ ਜਿਹੜੀਆਂ ਬਚਦੀਆਂ ਸੀ ਉਹ ਕੈਂਸਲ ਕਰਵਾ ਕੇ ਆਪਣੇ ਸਕੂਲ ਦੇ ਵਿੱਚ ਜੁਆਇਨ ਕੀਤਾ। ਇਹ ਸਾਰਾ ਰਿਕਾਰਡ ਜਿਹੜਾ ਵਿਦਆਊਟ ਪੇ ਛੁੱਟੀਆਂ ਵਾਲਾ ਵਿੱਚ ਦਰਜ ਹੈ। ਜੇਕਰ ਮੈਂ ਗਲਤ ਤਰੀਕੇ ਨਾਲ ਕੀਤਾ ਹੁੰਦਾ ਤਾਂ ਮੈਨੂੰ ਵਿਦਆਊਟ ਪੇ ਛੁੱਟੀਆਂ ਵਿੱਚ ਸਪੈਸ਼ਲ ਲਿਖਿਆ ਹੈ ਕਿ ਮੈਂ ਬੀਐਡ ਕਰਨ ਵਾਸਤੇ ਵਿਦਆਊਟ ਪੇ ਛੁੱਟੀਆਂ ਲਈਆਂ।
ਇਸ ਵਾਸਤੇ ਮੈਂ ਬਿਲਕੁਲ ਕੋਈ ਕਿਸੇ ਨਾਲ ਧੋਖਾਧੜੀ ਨਹੀਂ ਕੀਤੀ, ਮੈਂ ਬੀਐਡ ਬਿਲਕੁਲ ਸਹੀ ਕੀਤੀ ਹੈ। ਇਸ ਤੋਂ ਇਲਾਵਾ ਇੱਕ ਮੇਰੇ ਕੋਲ ਸ਼੍ਰੀ ਸੁਰੇਸ਼ ਕੁਮਾਰ ਜੀ ਦੇ ਇਹ ਗੱਲ ਦਾ ਜਵਾਬ ਹੈ। ਜਦੋਂ ਮੈਂ 2010 ਵਿੱਚ ਇਸ ਸਕੂਲ ਦੇ ਵਿੱਚ ਪ੍ਰਮੋਟ ਹੋ ਕੇ ਆਇਆ ਸੀ ਗਰਲ ਸਕੂਲ ਦੇ ਵਿੱਚ, ਤਾਂ ਉਸ ਸਮੇਂ ਪਹਿਲਾਂ ਦੋ ਅਧਿਆਪਕ ਬਦਲ ਗਏ ਸੀਗੇ ਜਿਹੜੇ ਪ੍ਰਿੰਸੀਪਲ ਸੀਗੇ। ਇੱਕ ਪਹਿਲਾਂ ਸੰਤੋਸ਼ ਕੱਕੜ ਐਜ਼ ਏ ਹੈਗੇ ਤਾਂ ਲੈਕਚਰਰ ਸੀਗੇ, ਸਕੂਲ ਇੰਚਾਰਜ ਸੀਗੇ, ਫਿਰ ਸ਼੍ਰੀਮਤੀ ਰਮਾ ਖੰਨਾ ਸੀਗੇ, ਉਸ ਤੋਂ ਬਾਅਦ ਸ਼੍ਰੀ ਸੁਰੇਸ਼ ਕੁਮਾਰ ਜੀ ਆਪ ਆਏ। ਤਾਂ ਇਹਨਾਂ ਨੇ ਮੈਨੂੰ ਕਿਹਾ, ਗੁਰਨਾਮ, ਤੇਰਾ ਮਤਲਬ ਕਿ ਪਰਖ ਸਮਾਂ ਜਿਹੜਾ ਹੈਗਾ ਉਹ ਹੋਇਆ ਹੈ ਕਿ ਨਹੀਂ, ਨਹੀਂ ਤਾਂ ਤੁਹਾਨੂੰ ਕਰਵਾਉਣਾ ਚਾਹੀਦਾ। ਤੇ ਮੈਂ ਆਖਿਆ, ਸਰ, ਮੈਨੂੰ ਤਾਂ ਪਤਾ ਨਹੀਂ ਸੀ ਮੈਂ ਕਿਹਾ ਕਰਨਾ ਹੈ ਕਿ ਨਹੀਂ। ਤਾਂ ਉਹਨਾਂ ਨੇ ਮੇਰੀ ਫਾਈਲ ਤਿਆਰ ਕਰਵਾਈ, ਉਹਨਾਂ ਨੇ ਉੱਤੇ ਦਸਤਖਤ ਹੈਗੇ ਨੇ। ਆ ਮੇਰੇ ਕੋਲ ਜਦੋਂ ਪਰਖ ਸਮਾਂ ਪੂਰਾ ਹੋ ਗਿਆ ਤਾਂ ਉਹ ਸਰਵਿਸ ਬੁੱਕ ਦੇ ਵਿੱਚ ਵੀ ਚੜ੍ਹਿਆ ਆ ਤੇ ਆ ਇੱਕ ਕਾਪੀ ਉਹਨਾਂ ਵੱਲੋਂ ਹੀ ਅਟੈਸਟਡ ਕੀਤੀ ਹੋਈ ਹੈ। ਆਹ ਦੇਖੋ ਜੀ, ਕਾਪੀ ਪਰਖ ਸਮੇਂ ਦੀ ਹੈਗੀ ਮੇਰੀ, ਤਰੀਕ ਵੀ ਦੇਖ ਸਕਦੇ ਹੋ। ਤਾਂ ਇਹਦੇ ਵਿੱਚ ਕੀ ਹੈ ਜੀ ਕਿ ਇਹ ਕਿਵੇਂ ਕਹਿ ਸਕਦੇ ਨੇ ਕਿ ਮੈਂ ਸਭ ਕੁਝ ਗਲਤ ਕੀਤਾ? ਜੇਕਰ ਇਹਨਾਂ ਨੂੰ ਲੱਗਦਾ ਸੀ ਕਿ ਮੈਂ ਬੀਐਡ ਗਲਤ ਤਰੀਕੇ ਨਾਲ ਕੀਤੀ ਹੈ, ਤੇ ਇਹਨਾਂ ਨੇ ਮੇਰੀ ਪਰਖ ਸਮੇਂ ਵਾਲੀ ਫਾਈਲ ਜਿਹੜੀ ਹੈ ਉਹ ਅੱਗੇ ਵੱਡੇ ਉੱਚ ਅਧਿਕਾਰੀਆਂ ਨੂੰ ਕਿਉਂ ਤੋਰੀ ਸੀ, ਜਾਂ ਮਤਲਬ ਮੇਰੀ ਸਰਵਿਸ ਬੁੱਕ ਦੇ ਵਿੱਚ ਕਿਉਂ ਦਰਜ ਕੀਤਾ ਸੀ ਕਿ ਪਰਖ ਸਮਾਂ ਪੂਰਾ ਹੋ ਗਿਆ? ਇਸ ਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਹੈ ਸਕੂਲ ਮੁਖੀ ਦੀ ਹੁੰਦੀ ਹੈ। ਜੇ ਉਹਦੇ ਵਿੱਚ ਸਰਵਿਸ ਬੁੱਕ ਸਕੂਲ ਦਾ ਰਿਕਾਰਡ ਹੁੰਦਾ ਹੈ, ਉਹਦੇ ਨਾਲ ਅਧਿਆਪਕ ਦਾ ਜਾਂ ਕਿਸੇ ਵੀ ਮੁਲਾਜ਼ਮ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹ ਕਲਰਕ ਨੇ ਜਾਂ ਪ੍ਰਿੰਸੀਪਲ ਨੇ, ਉਹਨਾਂ ਨੇ ਇਹ ਦਰਾਜ ਪੂਰੇ ਕਰਨੇ ਹੁੰਦੇ। ਇੱਥੋਂ ਪਤਾ ਲੱਗਦਾ ਕਿ ਇਹ ਇਹਨਾਂ ਦੀ ਖੁਦ ਦੀ ਅਣਗਹਿਲੀ ਸੀ।
ਗੁਰਨਾਮ ਜੀ, ਅਸੀਂ ਤੁਹਾਡਾ ਪੱਖ ਵੀ ਸੁਣਿਆ, ਸੁਰੇਸ਼ ਜੀ ਨੇ ਵੀ ਤੁਹਾਡੇ ਤੇ ਕਈ ਐਲੀਗੇਸ਼ਨ ਲਾਏ, ਇਲਜ਼ਾਮ ਲਗਾਏ, ਤੁਸੀਂ ਉਹਨਾਂ ਦਾ ਜਵਾਬ ਦਿੱਤਾ। ਅੱਜ ਤੁਸੀਂ ਸਾਰੇ ਪ੍ਰੂਫ ਲੈ ਕੇ ਇੱਥੇ ਪਹੁੰਚੇ ਹੋ, ਸਾਰੇ ਪ੍ਰੂਫ ਤੁਸੀਂ ਦਿਖਾਏ ਵੀ। ਜੇ ਇਸੇ ਮਸਲਿਆਂ ਦੇ ਵਿੱਚ ਆਪਾਂ ਉਲਝੇ ਰਹੇ ਤੇ ਨੁਕਸਾਨ ਤਾਂ ਬੱਚਿਆਂ ਦਾ ਹੀ ਹੈ। ਕੀ ਆਪਾਂ ਬੱਚਿਆਂ ਨੂੰ ਪੜ੍ਹਾਵਾਂਗੇ, ਕੀ ਸਿੱਖਿਆ ਦੇਵਾਂਗੇ? ਕਿਉਂਕਿ ਬੱਚਿਆਂ ਨੇ ਆਪਣੇ ਕੋਲ ਹੀ ਸਿੱਖਣਾ ਹੁੰਦਾ ਹੈ। ਔਰ ਜੇਕਰ ਸਕੂਲ ਦੀ ਪ੍ਰਿੰਸੀਪਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਗਾਏ, ਉਹ ਵੀ ਉਲਝ ਗਏ, ਤੁਸੀਂ ਉਹਨਾਂ ਦੇ ਜਵਾਬ ਦੇਣ 'ਚ ਉਲਝ ਗਏ, ਤੇ ਬੱਚਿਆਂ ਦਾ ਕੀ ਕਸੂਰ? ਜਿਹੜਾ ਆਪਾਂ ਆਪਸ ਵਿੱਚ ਹੀ ਭਿੜੀ ਜਾਵਾਂਗੇ ਤੇ ਬੱਚੇ ਕਿੱਥੋਂ ਆਪਣੇ ਕੋਲ ਸਿੱਖਿਆ ਲੈਣਗੇ? ਕਿਉਂਕਿ ਜਿਹੜਾ ਟੀਚਰ ਨੂੰ ਇੱਕ ਮੋਮਬੱਤੀ ਕਿਹਾ ਹੈ, ਖੁਦ ਜਲ ਕੇ ਜਿਹੜਾ ਬੱਚਿਆਂ ਨੂੰ ਰੋਸ਼ਨੀ ਦਿੰਦਾ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇੰਨਾ ਹੀ ਕਹਿਣਾ ਚਾਹੁੰਦਾ ਜੀ, ਮੈਂ ਆਪਦੇ ਤਨੋਂ ਮਨੋਂ ਬੱਚਿਆਂ ਦੀ ਸੇਵਾ ਪੂਰੀ ਕਰ ਰਿਹਾ। ਮੇਰੀ ਕਲਾਸ ਦੇ ਬੱਚਿਆਂ ਦੇ, ਈਵਨ ਕਿ ਮੈਂ ਮਾਸਟਰ ਹੋਣ ਦੇ ਬਾਵਜੂਦ ਮੇਰੇ ਕੋਲ 11ਵੀਂ ਤੇ 12ਵੀਂ ਦੀਆਂ ਕਲਾਸਾਂ ਰਹਿੰਦੀਆਂ ਨੇ। ਪੋਲੀਟੀਕਲ ਸਾਇੰਸ ਮੈਂ ਖੁਦ ਪੜ੍ਹਾਉਂਦਾ ਤੇ ਬੱਚਿਆਂ ਨੂੰ ਮੈਂ ਇੰਨਾ ਕੁ ਪੋਲੀਟੀਕਲ ਸਾਇੰਸ ਵਿੱਚ ਟ੍ਰੇਨਡ ਕਰ ਰਿਹਾ ਕਿ ਕੱਲ੍ਹ ਨੂੰ ਮੇਰੇ ਕੋਲ ਪੜ੍ਹੇ ਬੱਚੇ ਕਿਤੇ ਮਾਰ ਨਹੀਂ ਖਾ ਸਕਦੇ। ਇੰਨਾ ਹੀ ਨਹੀਂ ਕਿ ਮੇਰੀ ਕਲਾਸ ਦੇ ਪੋਲੀਟੀਕਲ ਸਾਇੰਸ ਦੇ ਬੱਚਿਆਂ ਦੇ ਪਿਛਲੀ ਵਾਰ ਜਿਹੜਾ ਰਿਜ਼ਲਟ ਆਇਆ ਲੇਟੈਸਟ ਹੀ, ਤਾਂ ਉਹਦੇ ਚੋਂ 100 ਦੇ ਵਿੱਚੋਂ 100-100 ਨੰਬਰ ਆਏ ਨੇ। ਮੈਂ ਆਪਣਾ ਫਰਜ਼ ਪੂਰੇ ਤਨੋਂ ਮਨੋਂ ਨਿਭਾ ਰਿਹਾ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਤਨ ਮਨ ਨਾਲ ਪੜ੍ਹਾਉਣਾ ਚਾਹੀਦਾ। ਮੈਂ ਬੱਚਿਆਂ ਦੇ ਹਮੇਸ਼ਾ ਮੈਂ ਪੀਰੀਅਡ ਜਿਹੜਾ ਪੂਰੇ ਟਾਈਮ ਤੇ ਆਨਾ, ਪੀਰੀਅਡ ਲਾਉਣ ਪੂਰੇ ਟਾਈਮ ਤੇ ਜਾਣਾ। ਅੱਜ ਤੱਕ ਮੇਰੀ 23 ਸਾਲ ਦੀ ਜੋਬ ਦੇ ਵਿੱਚ ਕੋਈ ਅਜਿਹਾ ਦਿਨ ਨਹੀਂ ਕਿ ਮੈਂ 15 ਮਿੰਟ ਪਹਿਲਾਂ ਸਕੂਲ ਦੇ ਵਿੱਚ ਹਾਜ਼ਰ ਨਾ ਹੋਇਆ ਹੋਵਾਂ 23 ਸਾਲ ਦੀ ਜੌਬ ਦੇ ਵਿੱਚ।
ਇਸੇ ਤਰ੍ਹਾਂ ਅਸੀਂ ਗੁਰਨਾਮ ਸਿੰਘ ਜੀ ਦਾ ਵੀ ਪੱਖ ਰੱਖਿਆ। ਸੁਰੇਸ਼ ਜੀ ਨੇ ਜੋ ਇਲਜ਼ਾਮ ਲਗਾਏ, ਇਹਨਾਂ ਨੇ ਆਪਣੇ ਪੂਰੇ ਪ੍ਰੂਫ ਜਿਹੜੇ ਨੇ ਸਾਡੇ ਕੋਲ ਇੱਥੇ ਰੱਖੇ, ਸਾਰੇ ਪ੍ਰੂਫਾਂ ਸਣੇ ਜਿਹੜਾ ਹੈ ਇੱਥੇ ਪਹੁੰਚੇ, ਆਪਣੀ ਜਿਹੜੀ ਹੈ ਸਾਰੀ ਗੱਲਬਾਤ ਉਹਨਾਂ ਨੇ ਆਪਣਾ ਪੱਖ ਰੱਖਿਆ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਹਰੇਕ ਐਕਟੀਵਿਟੀ ਨੂੰ ਦੇਖਣ ਦੇ ਲਈ ਦੇਖਦੇ ਰਹੋ JANNAT TV। ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।